ਤੇ ਬਾਈ ਉੱਪਰ ਤੇ ਵਿਊ ਦੇਖੋ, ਬਹੁਤ ਉੱਚਾ। ਕਿੰਨੇ ਫੁੱਟ ਹੋ ਗਿਆ ਹੋਣਾ ਇਹ? 60-70 ਫੁੱਟ ਹੋਣਾ ਹੈ?
70 ਹੋਊਗਾ ਮੈਨੂੰ।
ਹੈਂ?
ਹਾਂ, 70 ਹੋਊਗਾ।
70 ਫੁੱਟ ਉਚਾਈ ਹੋ ਗਈ। ਬਾਈ ਡਰ ਲੱਗਦਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹਰਸ਼ ਵੀਰ ਆਇਆ ਹੋਇਆ ਬਾਈ। ਕੱਲ ਵੀਡੀਓ ਬਣਾ ਕੇ ਲੈ ਗਿਆ ਤਾ ਦਲਵੀਰ ਤੇ ਰਾਜਾ ਬਾਈ, ਤੇ ਝੋਟੀ ਦੇ ਨਾਲੇ ਮੈਂ ਕਿੰਨੇ ਦਿਨ ਪਹਿਲਾਂ ਦਾ ਕਿਹਾ ਵਾ, ਪਰ ਇਹਨਾਂ ਨੇ ਵੀਡੀਓ ਦੇਖ ਕੇ ਕਹਿੰਦੇ ਅਸੀਂ ਲੈਣੀ ਆ। ਇੱਕ ਪਹਿਲਾਂ ਵੀ ਝੋਟੀ ਬਾਈ ਨੂੰ ਦਿੱਤੀ ਵੀ ਆ।
ਬਾਈ ਤੇਰੇ ਕੋਲ ਹੈਗੀ ਪਹਿਲਾਂ ਹੀ ਤੇ।
ਬਾਈ ਨੂੰ ਪਤਾ ਵੀ ਡੰਗਰ ਕਿਹੋ ਜਿਹੇ ਹੁੰਦੇ ਆ।
ਦੁੱਧ ਹੈਗਾ ਬਾਈ, ਜਿੰਨਾ ਕਹਿੰਦੇ ਉਨਾ ਹੀ ਹੁੰਦਾ ਹੈ।
ਹਾਂ, ਬਾਕੀ ਉਹ ਵੀ ਡੰਗਰ ਕੋਈ ਐ ਨਹੀਂ ਵੀ ਲੱਤ ਹੱਥ, ਬਾਈ ਨੂੰ ਪਤਾ। ਐਨ ਟੇਕ ਕੇ ਫੜ ਕੇ ਬੰਨ੍ਹਣਾ।
ਅੱਧ ਪਤਾ ਅਸੀਂ ਉਰੇ ਰਹਿੰਦੇ ਆ।
ਹਾਲੇ ਡੰਗਰ ਵੀ ਨਹੀਂ ਬਾਈ ਅੰਦਰ ਬੰਨਣ ਦਿੱਤੇ ਇਹਨੂੰ, ਮੈਂ ਹਾਲੇ ਡੰਗਰ ਬੰਨਣ ਲੱਗਾ ਤਾਂ ਪਹਿਲਾਂ ਹੀ ਆ ਗਏ। ਹਾਲੇ ਚੈੱਕ ਕੋਈ ਹੋਰ ਕਰਦਾ ਫਿਰਦਾ, ਪਾਸ ਕੋਈ ਹੋਰ ਕਰਦਾ ਫਿਰਦਾ ਹੈ।
ਅੱਜ ਤਾਂ ਚੈੱਕ ਤਾਂ ਬਗੈਰ।
ਪਾਸ ਕਰਦਾ ਫਿਰਦਾ ਬਾਈ ਜੱਗੂ ਦਾ ਡੈਡੀ ਤੇਜ ਬਾਈ, ਉਹਨੂੰ 5 ਦਿਨ ਹੋ ਗਏ।
ਅੱਛਾ।
ਮੈਂ ਕਿਹਾ ਬਾਈ ਦੇਖ ਲੈ, ਫਿਰ ਨਾ ਕਹੀਂ, ਹੁਣ ਬੰਦੇ ਆਉਂਦੇ ਆ। ਹੁਣ ਕੱਲ ਉਹਨੂੰ ਚਵਾ ਵੀ ਦੇਈ, ਫਿਰ ਵੀ ਕੋਈ ਹਾਂ ਨਾ ਨਹੀਂ ਦੇਈ। ਹੁਣ ਸਾਜਰੇ ਆ ਗਏ, ਇਹ ਤਾਂ ਕਹਿੰਦਾ ਬਾਈ ਕੁਛ ਹੋਵੇ ਮੈਂ ਲੈ ਕੇ ਜਾਣੀ ਆ।
ਹਾਂ, ਵਾਹ, ਤੂੰ ਚੋਂਦਾ ਹੀ ਆ, ਮੈਨੂੰ ਕਿਹਾ ਚੋਂਦਾ ਹੀ ਆ ਤੂੰ।
ਬਾਈ ਨਾਲ ਕੋਈ ਸੌਦਾ ਸੁਦਾ ਨਹੀਂ, ਕੋਈ ਚਵਾਈ ਨਹੀਂ। ਦੇਖੋ ਕਿਹੜੇ ਟਾਈਮ ਆਇਆ ਨਾਲੇ। ਚੋ ਚੋ ਨਹੀਂ, 8 ਵਜੇ ਆ ਗਿਆ। ਹੁਣ ਕਹਿੰਦਾ ਬਸ ਸ਼ਾਮ ਨੂੰ ਮੈਂ ਥਣ ਦੇ ਭਰੇ ਵੇ ਲੈ ਜਾਣੇ, ਬਸ ਚੋਈ ਨਾ। ਫਿਰ ਥੋੜਾ ਜਿਹਾ ਰੇਟ ਦਾ ਉਹ ਹੋ ਗਿਆ, ਮੈਂ ਤੇਰੇ ਨਾਲ ਕੋਈ ਉਹ ਨਹੀਂ। ਫਿਰ ਜਿਹੜੇ ਬੰਦੇ ਨੇ ਦਵਾਈ ਆ, ਦੇਖੋ ਬਾਈ, ਫਿਰ ਬਾਈ ਨੂੰ ਬੁਲਾਇਆ, ਹੁਣ ਲੁਕਦਾ ਫਿਰਦਾ ਏ। ਇਹ ਵੀਡੀਓ ਇਹਨੇ ਪਾਤੀ, ਦੇਖ ਕੇ ਇਹ ਸਾਜਰੇ ਆ ਗਏ। ਉਹ ਕਹੀ ਜਾਂਦਾ ਮੈਂ ਕਿਸੇ ਹੋਰ ਨੇ, ਬਾਈ ਨੇ ਮੇਰੇ ਤੇ ਫੋਟੋਆਂ ਮੰਗਾਈ ਜਾਂਦਾ ਏ। ਕੱਲ ਬਾਈ ਦਾ ਫੋਨ ਆਇਆ ਤਾਂ ਰਾਜੇ ਬਾਈ ਨੂੰ ਪੁੱਛ ਲੈ, ਮੈਂ ਤਾਂ ਹੀ ਬੁਲਾਇਆ। ਠੀਕ ਹੈ।
ਉਹ ਪਹਿਲਾਂ ਵੀਡੀਓ ਦੇਖ ਲਈ।
ਮੈਂ ਗਿਆ ਤਾਂ ਰੋਪੜ, ਬਾਈ ਕਹਿੰਦਾ ਫੋਟੋਆਂ ਭੇਜ। ਮੈਂ ਰੋਪੜ ਤਾਂ ਮੈਂ ਆਇਆ 9:30 ਵਜੇ।
ਸਾਡੀ ਵੀ ਕੋਈ ਸਲਾਹ ਨਹੀਂ ਤੀ ਹੈਗੀ, ਨੇ ਵੀਡੀਓ ਦੇਖ ਲਈ।
ਹਾਂ।
ਬਾਪੂ ਨੇ ਕਹਿੰਦਾ ਆਪਾਂ ਲੈ ਲੈਂਦੇ, ਕਹਿੰਦਾ ਕੋਈ ਗੱਲ ਨਹੀਂ।
ਮੈਂ 9:30 ਵਜੇ ਆਇਆ।
ਮੈਂ ਚੱਲ ਦੇਖ ਲੈ।
9:30 ਵਜੇ ਆ ਕੇ ਫਿਰ ਮੈਂ ਫੋਟੋ ਕਿੱਥੇ ਪਾਉਣੀ ਤੇ ਆ ਸਵੇਰੇ ਫੋਟੋ ਪਾਉਣ ਦਾ ਮੌਕਾ ਵੀ ਨਹੀਂ ਦਿੱਤਾ।
ਮੈਂ ਰਾਜੇ ਨੂੰ ਪੁੱਛਿਆ ਦਾ ਦੁਕਾਨ ਕੋਲ।
ਉਹ ਆ ਜਾ, ਆ ਜਾ।
ਆ ਦੇ।
ਆ ਜਾ, ਆ ਜਾ, ਲੁਕਦਾ ਫਿਰਦਾ ਬਾਈ ਇਹ। ਦੇਖੋ, ਲੁਕਣਾ ਨਹੀਂ ਹੈਗਾ।
ਉਹ ਮਾਸੜ ਨੂੰ ਨਹੀਂ ਤਾਂ ਪਤਾ ਸੀ।
ਓਏ, ਇਹਨੂੰ ਤਾਂ ਪਤਾ, ਇਹ ਤਾਂ ਮੈਂ ਬਿਠਾ ਕੇ ਲਿਆਇਆ।
ਇਹਨੂੰ ਤਾਂ ਮੈਂ ਬੁਲਾਇਆ ਵੀ ਆ।
ਨਹੀਂ, ਮੈਂ ਬਿਠਾ ਕੇ ਲਿਆਇਆ ਇਹਨੂੰ।
ਆ ਦੇਖ।
ਮੈਂ ਬਿਠਾ ਕੇ ਲਿਆਇਆ।
ਨਹੀਂ, ਦੱਸ ਕਿਹੜੀ ਵੇਚਣੀ ਆ? ਜਿਹੜੀ ਦੂਈ ਕਹਿੰਦਾ ਤੇ ਇੱਕ ਹੋਰ ਵੇਚਣੀ।
ਦੂਈ ਤਾਂ ਹਲੇ ਟਾਈਮ ਲੈਣਾ ਸੀ ਮੈਨੂੰ, ਠੀਕ ਆ, ਉਹਨੂੰ ਟਾਈਮ ਲੱਗਣਾ।
ਤੇਰਾ ਕੰਮ ਚੰਗਾ ਨਹੀਂ ਹੈਗਾ ਬਾਈ।
ਓ ਮੈਂ ਇਹਨੂੰ ਫੋਨ ਕਰਿਆ।
ਆਈ ਲੇਟ ਨਹੀਂ।
ਰਾਜੇ, ਮੈਂ ਤੇਰੇ ਪਾ ਬਾਅਦ ਕਮਾ ਗਿਆ।
ਉਹ ਬਾਈ ਦਾ ਫੋਨ ਆਇਆ ਤਾਂ।
ਕਹਿੰਦਾ ਫੋਨ ਮੈਨੂੰ ਬਹੁਤ ਆਉਂਦੇ, ਮਹਾ ਮੈਂ ਕਾਲੇ ਨੂੰ ਫੋਨ ਕਰਿਆ ਵਾ, ਮੈਂ ਕਾਲੇ ਪਾ ਜਾਣਾ, ਇਹਨੂੰ ਮੈਂ ਤਾਂ ਹੀ ਲਿਆਇਆ।
ਮੈਂ ਇਹਨੂੰ ਰਾਤ ਦਾ ਕਰਿਆ, ਕਹਿੰਦਾ ਮੇਰੇ ਕੋਲ ਫੋਨ ਚੱਲਦਾ, ਕਹਿੰਦਾ ਗੱਲ ਚੱਲਦੀ ਹੈ।
ਮੈਂ 9:15 ਵਜੇ ਆਇਆ, ਚਾਹੇ ਮੇਰੀ ਰਾਤ ਅੱਜ ਵਾਲੀ ਵੀਡੀਓ 'ਚ ਦੇਖ ਲੈ।
ਇਹ ਕਹਿੰਦਾ ਹੁਣ ਤਾਂ ਚੋ ਲੀਆਂ ਹੋਣੀਆਂ। ਮੈਂ ਨਹੀਂ ਚੋ ਕੇ ਦੇਖਣੀ, ਮੈਨੂੰ ਇਤਬਾਰ ਆ ਕਾਲੇ ਪਰ। ਮੈਂ ਬਸ ਆਈ ਦੇ ਕੇ ਆਉਣੀ ਉਹਦੀ।
ਮੈਂ ਤੇ ਹੁਣ ਫੋਟੋ ਲੈਣ ਆਇਆ ਤਾਂ ਮੇਰੇ ਕੋਲ।
ਇੱਕ ਹੋਰ ਦੇਖੀ ਹੁਣ ਤੇਜ ਬਾਈ ਨੇ ਉਹ ਕਰਨਾ, ਪਰ ਹੁਣ ਮੈਂ ਕਿਆ ਕਰਨਾ ਬਾਈ, 5 ਦਿਨ ਤੇਰੇ ਬਾਈ ਇਹੀ ਗੱਲ ਕਹੀ ਦੀ ਜਦ ਕੱਲ ਵੀ ਮੈਂ ਉਹ ਕਰ ਰਿਹਾ ਤਾਂ ਵੀ ਤੇਜ ਬਾਈ ਦੇਖਦਾ ਫਿਰਦਾ ਬਾਈ, ਵੀ ਉਹ ਕਹਿੰਦਾ ਮੈਂ ਲੈਣੀ ਆ।
ਓ ਯਾਰ, ਨਾਲੇ ਚੀਜ਼ ਇੱਥੇ ਜਾਣਾ, ਉੱਥੇ ਜਾਣਾ ਬਾਈ।
ਹੁਣ ਮੈਂ ਆ ਤਾਂ ਕਹਿੰਦਾ ਵੀ ਚਾਹੇ ਕੋਈ ਹੋਵੇ, ਮੈਂ ਤਾਂ ਆਪਣਾ ਲੈ ਕੇ ਜਾਣੇ, ਮੈਂ ਤਾਂ ਆਪਣੇ ਘਰੇ ਲੈ ਕੇ ਜਾਣੇ, ਮੈਂ ਕੁਛ ਨਹੀਂ ਦੇਣਾ।
ਦੋ ਲੱਗੇ ਆ।
ਇਹ ਤਾਂ ਐ ਕਹਿੰਦਾ ਮੈਂ ਲੈ ਜਾ ਭਾਈ ਖੋਲ ਕੇ। ਹੁਣ ਮੈਂ ਇਹਨੂੰ ਕਿਆ ਕਹਿ ਸਕਦਾ?
ਮੈਂ ਦਿੱਤੀ ਬਾਈ, ਘਰੇ ਸੌਦਾ ਕਰਕੇ ਦਿੱਤੀ।
ਚੱਲ, ਉਹ ਵੀ ਮੇਰੀ ਗੱਲ ਸੁਣ, ਸੌਦਾ ਹੋਇਆ ਕੁਛ ਹੋਇਆ, ਪਰ ਮੈਂ ਕਿਹਾ ਵੀ ਜਿੰਨਾ ਬਾਈ ਨੇ ਕਿਹਾ, ਕਹਿੰਦਾ ਮੈਂ ਤਾਂ ਇੰਨਾ ਉਹ ਕਰਨਾ।
ਕਿਆ ਸੌਦਾ ਤਾਂ ਹੋਣਾ ਤਾਂ ਗੱਲ ਖੁੱਲ ਗਈ ਹੋਣੀ। ਹਾਂ, ਵਾਹ ਹੋ ਗਿਆ, ਚੱਲ ਬਸ ਠੀਕ ਹੈ।
ਚੱਲ ਠੀਕ ਆ ਬਾਈ, ਤਾਂ ਜਿੱਥੇ ਹੁਣ ਜਾਣੇ ਦੀ। ਮੈਂ ਹੁਣ ਫੋਟੋਆਂ ਲੈਣੇ ਆਇਆ ਤਾਂ ਉਹਦੀਆਂ। ਬਾਈ ਕਹਿੰਦਾ
ਫੋਟੋ ਇਹ ਤਾਂ ਹੀ ਆਇਆ ਤਾਂ, ਮੈਂ ਤਾਂ ਖੇਤ 'ਚ ਗੇੜਾ ਮਾਰ ਕੇ ਰਾਤ ਮੈਂ ਸਾਡੇ
ਉਹ ਅਸੀਂ ਵੀ ਚਾਵਲ ਲੈਣ ਆਏ, ਤੈਨੂੰ ਮੈਂ ਰਸਤੇ ਮੈਂ ਕਿਹਾ, ਮੈਂ ਦੇਖਣੀ ਮੈਂ।
ਹਾਂ।
ਕਹਿੰਦਾ ਦੇਖ ਲੈਂਦੇ ਆ ਜਾ।
ਇੱਕ ਹੋਰ ਦੇਖ, ਛੋਟੀ ਜਿਹੀ ਮਧਰੀ ਕੱਦ ਦੀ ਆ, ਠੀਕ ਆ।
ਠੀਕ ਆ, ਹੌਲੀ ਆ ਨਾਲੇ ਐਨ ਹਿਸਾਬ
ਤੇ ਵਧੀਆ ਨਾਲ ਦੁੱਧ ਨੂੰ ਨਹੀਂ ਬਾਈ, ਐ ਨਹੀਂ ਵੀ ਲੱਤ ਚੱਕ ਜੂਗੀ। ਇੱਕ ਅੱਧ ਤੇਜ਼ ਬਾਈ ਵੀ ਦੇ ਦਿੱਤਾ ਵੀ ਕੋਈ ਉਹ ਨਹੀਂ ਹੈਗਾ।
ਨਾ, ਨਾ, ਠੀਕ।
ਪਰ ਥੋੜਾ ਜਿਹਾ ਇਹਨੂੰ ਹੁਣ ਖਲ ਇੱਕ ਨਾ ਕਾੜਾ ਪਾਏ ਨਹੀਂ ਦਾ ਕੜ ਨਹੀਂ ਚੱਲਿਆ। ਮੈਨੂੰ ਐ ਤਾਂ ਵੀ ਗਰਮੀ ਕਰਕੇ
ਚੱਲੂਗਾ 15 ਦਿਨ ਬਾਅਦ ਸੂਈ ਨੂੰ।
ਚੱਲੂਗਾ, ਸਾਡੇ ਜਾ ਕੇ ਚੱਲਿਆ 10 ਦਿਨ ਹੋ ਗਏ ਇਹਦੇ ਨਾਲੇ ਸੂਈ ਆ ਉਹ ਵੀ ਤਾਂ।
ਹਫ਼ਤਾ ਹੋਇਆ।
ਉਹ ਵੀ ਏਦਾਂ ਹੀ ਆ।
ਅੱਛਾ।
ਆਹੋ।
ਕੜ ਚੱਲੇ।
ਹੁਣ ਅਗਲੇ ਵਾਲੇ ਕੰਮ ਗਏ।
ਹਾਂ।
ਝਾੜਾ ਕੁੜਾ ਵਾਲੇ ਹੁਣ।
ਹਾਂ, ਇੱਕ ਧਾਰ ਜ਼ਰੂਰ ਲੈਂਦੀ ਹੈ, ਜਦ ਚੋਣ ਲੱਗਣਾ ਨਾ ਕੱਟਾ ਲੰਘਾ ਕੇ।
ਧਾਰ ਮਾਰਨੀ ਮੂੰਹ ਪਰ।
ਦੇਖਦੀ ਹੈ ਪਿੱਛੇ ਨੂੰ ਜ਼ਰੂਰ, ਉਸ ਟਾਈਮ ਧਾਰ ਦੇ ਦੇ ਇਹਨੂੰ ਜ਼ਰੂਰ।
ਠੀਕ ਹੈ।
ਬਸ ਮੁੜ ਕੇ ਨਹੀਂ ਨੇ ਉਹ ਕਰਨਾ ਹੈਗਾ।
ਠੀਕ ਹੈ ਜੀ।
ਬਾਕੀ ਇਹਨੂੰ ਮੜਾ ਹੁਣ ਬਾਕੀ ਤੇਰੀ ਸੇਵਾ ਬਾਈ, 8 ਦਿਨਾਂ 'ਚ 8 ਕਿਲੋ ਪਜਾਤੀ। ਜਿੱਦਣ ਸੂਈ ਤੀ 2-3 ਦਿਨ ਦਾ ਟਾਈਮ ਕੱਟੇ ਨੂੰ ਇਹ ਚੰਘਾਇਆ, ਉਹਦੇ ਬਾਅਦ ਅੱਧਾ ਕਿਲੋ ਚੋਇਆ, ਕਿਲੋ, 8 ਦਿਨਾਂ 'ਚ ਹੁਣ 8 ਪਰ ਆ ਗਈ।
ਪਹਿਲੇ ਸੂਏ ਵਾਲੀ ਤਾਂ ਫਿਰ
ਤਾਂ ਜੋੜੀ ਬਣ ਗਈ ਮੇਰੇ ਕੋਲ ਕੱਟਿਆਂ ਦੀ ਦੋ।
ਹਾਂ।
ਜਿੱਦਣ ਦੁੱਧ ਤੇ ਹਟ ਗਿਆ ਕੱਟੇ ਤੇਰੇ।
45 ਤੇਰੀ, ਠੀਕ ਆ, ਹਲ ਹੈਗਾ, ਉਹ ਜੋੜ ਲੈ ਕਰਨੇ ਹੁਣ, ਠੀਕ ਆ।
ਨਾਲੇ ਹੁਣ ਤਾਂ ਵੱਜ ਜਾਣਾ, ਕਿਹੜੇ ਸਿਆਲ ਆ, ਹੁਣ ਤਾਂ ਗਰਮੀ ਆ, ਵੱਜ ਜਾਣਾ ਇਹਨਾਂ ਨੇ।
ਇਹ ਤਾਂ ਬਾਈ ਮੇਰੇ
ਜੇ ਕੰਡੈਂਸਰ ਲੈਣਾ ਗੱਲ ਬੱਚਾ ਵੀ ਹੈਗਾ।
ਮੈਂ ਤੈਨੂੰ ਇੱਕ ਗੱਲ ਕਹਿਤੀ ਵੀ ਹੁਣ ਦੇਖ ਲੈ ਬਾਈ, ਕੱਟੇ ਨੂੰ ਠਾਲ ਕੇ ਦੇਖਣਾ ਤਾਂ ਦੇਖ ਲੈ, ਜੇ ਹੁਣ ਵੀ ਖੜਾਉਣੀ ਆ।
ਲਾ, ਲਾ, ਉਹ ਮੈਂ ਬੰਨੀ ਗੱਲ ਸੁਣ ਲੈ, ਤੈਨੂੰ ਮੈਂ ਕਿਹਾ ਵੀ ਮੈਂ ਚੋ ਕੇ ਦੇਖਣੀ ਹੈ?
ਹੁਣ ਵੀ ਨਹੀਂ ਲੱਤ ਮਾਰਦਾ। ਨਹੀਂ, ਤੈਨੂੰ ਮੈਂ ਹੁਣ
ਮੈਂ ਤੈਨੂੰ ਕਿਹਾ ਵੀ ਤੇਰੇ ਮੈਂ ਦੁਬਾਰਾ ਬਸ।
ਨਾ ਹੁਣ ਛੱਡ ਦੇ, ਮੈਂ ਇਸ ਨੇ ਕੱਟੇ ਕੋਲ ਆ ਕੇ ਨਾ ਤੈਨੂੰ ਖੋਲ ਕੇ ਤਜਰਬਾ ਦਿਖਾ ਦਾਂ, ਉੱਥੇ ਆ ਕੇ ਖੜ ਕੇ ਝੰਗਾਉਣ ਵੀ ਲੈ ਜਾਣਾ ਉਹਨੂੰ।
ਆਹੋ।
ਉਹਨੂੰ ਕੋਈ ਉਹ ਨਹੀਂ ਹੈਗਾ, ਨਹੀਂ ਤੇ ਡੰਗਰ ਉਈਆਂ ਨਹੀਂ ਖੜਦਾ ਪਹਿਲੇ ਸੂਏ ਨੂੰ।
ਨਾ, ਨਾ, ਠੀਕ।
ਦੇਖੋ, ਅਸੀਂ ਹੁਣ ਖਰੀਦ ਲਈ, ਮੈਂਸ ਸਾਡੀ ਹੋ ਗਈ। ਹੁਣ ਅਸੀਂ ਇਹਨੂੰ ਚੋਈਏ, ਅਸੀਂ ਵੇਚੀਏ, ਸਾਡੇ ਉਹ ਹੈ।
ਬਸ ਠੀਕ ਹੈ ਬਾਈ, ਵੀਡੀਓ ਚ ਹੋ ਗਈ।
ਤੈਂ ਉਹ ਨਹੀਂ ਕਹਿਣਾ ਲਿਜਾ ਕੇ ਵੱਧ ਵੇਚਤੀ।
ਕੋਈ ਨੁਕਸ ਹੋਇਆ। ਕੋਈ ਨੁਕਸ ਆ ਇਹ ਨਹੀਂ।
ਵੀ ਸਾਡੀ ਹੋ ਗਈ।
ਇਹ ਗੱਲ ਵੇਚਣੇ ਵਾਲੀ ਗੱਲ ਨਹੀਂ ਹੋਈ।
ਦੇਖ ਲੈ ਗੱਲ।
ਬਾਈ, ਉਹ ਘਰ ਦੀ ਪਹਿਲੀ ਗੱਲ ਇੱਕ ਕਹੀ।
ਇਹਦਾ ਉਹ ਕੰਮ ਕਰਨ ਲੱਗੇ ਜਿਹੜੇ ਗੁਰਦੁਆਰੇ ਦੇ ਸਾਹਮਣੇ ਆਉਂਦੇ ਤੇ ਬੱਚਾ ਵੀ ਕਹਿੰਦੇ ਵੇਚਣ ਨਹੀਂ ਹੈਗਾ।
ਨਹੀਂ, ਗੱਲ ਇਹ ਨਹੀਂ।
ਉਹ ਵੇਚਣੀ ਨਹੀਂ ਬਾਈ, ਇਹ ਤਾਂ ਮੈਂ
ਕਿਆ ਗੱਲ ਹੈ ਬਾਈ ਨੂੰ ਪਹਿਲੀ ਗੱਲ ਇਹ ਪੁੱਛੀ ਵੀ ਤੈਂ ਘਰ ਰੱਖਣੀ?
ਮੈਂ ਘਰ ਰੱਖਣੀ ਆ, ਮੈਨੂੰ ਪੁੱਛ, ਮੈਂ ਕਹਿ ਕੇ ਲਿਆ ਘਰ ਰੱਖਣੀ ਆਪਾਂ ਨਾ।
ਮੈਂ ਬਾਈ ਨੂੰ ਪਹਿਲਾਂ ਇੱਕ ਗੱਲ ਕਹੀ ਵੀ ਘਰ ਰੱਖਣੀ, ਕਹਿੰਦਾ ਮੈਂ ਤਾਂ ਘਰ ਰੱਖਣੀ ਆ। ਮੈਂ ਕਿਹਾ ਜੇ ਹੋਰ ਵਾ ਫੇਰ ਨਹੀਂ ਹੈਗਾ, ਜੇ ਤੂੰ ਘਰ ਨੂੰ ਕਹਿੰਦਾ ਮੈਂ ਰੱਖ, ਤਾਂ ਹੀ ਤੈਨੂੰ ਕਿਹਾ ਬਾਈ।
ਨਾ, ਨਾ, ਨਾ।
ਤੈਨੂੰ ਆਪ ਸੋਚਣਾ ਚਾਹੀਦਾ, ਅਸੀਂ ਕਿਹਾ ਵਪਾਰੀ ਹੈ ਜਿਹੜਾ ਇਹ ਕੰਮ ਕਰਦੇ, ਘਰ ਜੇ ਰੱਖਣੀ ਤਾਂ ਹੀ ਲੈ ਕੇ ਚੱਲੇ।
ਵਪਾਰੀ ਤਾਂ ਹੋਰ ਨਖਰੇ ਕਰਦੇ ਆ, ਵਪਾਰੀ ਤਾਂ ਪਹਿਲਾਂ ਉਹ ਕਰਦੇ ਤੇ ਇਹਨੇ ਹਲੇ ਉਹ ਨਹੀਂ ਕਰਿਆ, ਉਹ ਕਰਿਆ, ਪਰ ਮੈਨੂੰ ਆਪਣੇ ਡੰਗਰ ਦਾ
ਪਰ ਇਹਨੂੰ ਅਸੀਂ ਪ੍ਰਾਫਿਟ ਨਹੀਂ ਨਾ ਦਿੱਤਾ ਹੁਣ ਉੱਪਰ ਹੋਰ।
ਚੱਲ ਕੋਈ ਨਹੀਂ।
ਚਾਹੇ ਕਹਿੰਦੇ ਘਰ ਰੱਖਣੀ ਹੈ, ਮੈਂ ਘਰੇ ਰੱਖਣੀ ਹੈ ਬਾਈ।
ਮੈਂ ਹੁਣ ਬਾਈ ਨੇ ਛੇਲੇ ਦਾ ਉਹ ਕਰ ਲਿਆ, ਹੁਣ ਮੇਰਾ ਛੇਲਾ ਦੇਖਦੇ ਕਿੰਨਾ।
ਬਾਈ ਬੱਕਰੀ ਦੇਖੂਗੇ।
ਬੱਕਰੀ ਦੇ ਦੇ।
ਬੱਕਰੀ ਛੇਲੀ ਲਿਆਉਂਗੇ, ਫਿਰ ਉਹ ਸੂਗੀ, ਫਿਰ ਤੈਨੂੰ ਛੇਲਾ ਪੱਕਾ। ਪੱਕਾ ਛੇਲਾ ਤੇਰਾ।
2 ਸਾਲ ਪਹਿਲਾਂ
ਜੇ
ਪਹਿਲਾਂ ਲੈਣਾ ਤਾਂ ਕੱਟੇ ਦੋ। ਜੇ ਪਹਿਲਾਂ ਲੈਣਾ ਕੱਟੇ ਦੋ।
ਚੱਲ ਠੀਕ ਆ ਬਾਈ। ਕੱਟੇ ਜਿੱਦਣ ਹਟ ਗਏ ਦੋਹੇ ਦੁੱਧ ਤੇ, ਮੈਨੂੰ ਦੇ ਦੇ।
ਕੱਟੇ ਦਾ ਸਾਲੇ ਪਹਿਲਾਂ ਜੇ ਆਏ ਵੀ ਲੱਤ, ਜੇ ਭੈਂਸ ਲੱਤ ਨਾ ਚੱਕੀ, ਕੱਟੇ ਤਾਂ ਪਹਿਲਾਂ ਲੰਘ ਜਾਂਦੇ ਆ। ਤੂੰ ਹੀ ਪਾਲ ਲੈਂਦਾ, ਤੂੰ ਹੀ ਪਾਲਦਾ, ਸਾਡੇ ਵਾਲੀ ਪਾਲਦੇ, ਪਤਾ ਨਹੀਂ ਬੱਚਾ ਵੀ ਨਹੀਂ ਪਾਲਦਾ ਨਾ ਕੱਟਾ ਪਾਲਦਾ।
ਤਾਂ ਮੇਰੇ ਕੋਲ ਤਾਂ ਕੋਈ ਵੀ ਦਿਖਾ ਦੇ, ਸਾਰੇ ਘਰ ਦੇ ਡੰਗਰ। ਕੋਈ ਉਹ ਨਹੀਂ ਹੈਗਾ।
ਨਾ ਪਾਲਦੇ ਨੇ, ਮੈਂ ਕੱਟੇ ਤੈਨੂੰ ਦੇ
ਨਹੀਂ, ਦੋਹੇ ਦੇ ਦੂੰਗਾ ਫਿਰ ਨਹੀਂ ਕਹਿੰਦਾ। ਕੱਟੇ ਕਿਆ ਥੋੜੇ 5-5, 6-6 ਹਜ਼ਾਰ ਦੇ ਕੱਟੇ।
ਨਾਮ ਤਾਂ ਨਹੀਂ ਲਿਖਾਉਣਾ ਕੋਈ ਕੱਟੇ ਵਾਲਾ?
ਮੋਟਰਸਾਈਕਲ ਆ ਖੜਾ ਤੇਰਾ ਲੈ।
ਇਹਦਾ ਪਿੱਛੇ ਬਹਿ ਜਾ।
ਉਹ ਪਾਰਟੀ ਨੂੰ ਕਿੰਨੇ ਵਜੇ ਆਈ ਹੈ ਪਾਰਟੀ ਨੂੰ?
ਪਾਰਟੀ ਦੁਬਾਰੇ ਕਹਿੰਦੀ ਭਾਈ ਤੁਸੀਂ ਤਾਂ ਕੱਲ੍ਹ ਨੂੰ ਵੇਚੀ ਹੈ।
ਹਾਂ, ਸ਼ਾਮ ਨੂੰ ਆਪਣੇ ਪਨੀਰ ਦੇ ਪਕੌੜੇ ਪਕੂੜੇ ਆਪਣੇ ਬਣਾ ਕੇ ਰੱਖੀ ਚੱਲੇ।
ਤੁਸੀਂ ਵੇਚੀ, ਤੁਸੀਂ ਕਰ ਲਓ ਇਹਨੂੰ।
ਨਾ ਨਾ, ਤੁਸੀਂ ਲੱਤੀ, ਜਿਹੜਾ ਲੱਤੀ ਆ, ਉਹਨਾਂ ਵੱਲ ਆਉਂਦੀ ਪਾਰਟੀ। ਤੁਸੀਂ ਨਵੀਂ ਚੀਜ਼ ਲੱਤੀ ਆ।
ਇਹਨੇ ਇੱਕ ਚੀਜ਼ ਗੱਲ, ਅਸੀਂ ਮੈਂਸ ਲੈਣ ਆਉਂਗੇ, ਇੱਕ ਇੱਥੇ ਵਾਲੀ ਪਾਰਟੀ ਥੋੜੀ, ਫਿਰ ਲਿਜਾ ਕੇ ਅਸੀਂ ਕਰੂੰਗੇ। ਠੀਕ ਆ, ਮਨਜ਼ੂਰ ਹੈ?
ਇੱਕ ਚੀਜ਼ ਦੀ ਇਹਨੇ, ਬਾਈ ਨੇ ਇੱਕ ਚੀਜ਼ ਦੀ ਉਹ ਕਰਤੀ, ਭੁਲੇਖੇ ਨਾਲ ਵੀ ਵੀਡੀਓ 'ਚ ਰੇਟ ਨਾ ਦੱਸੇ। ਅੱਜ ਚਾਰ ਪੰਜ ਫੋਨ ਆ ਲਏ, ਪਰ ਨਹੀਂ ਬਾਈ, ਰਾਜੇ ਬਾਈ ਦਾ ਮੈਨੂੰ ਫੋਨ ਆਇਆ ਤਾ 8, 8:30 ਵਜੇ, ਕਹਿੰਦਾ ਫੋਟੋਆਂ ਪਾ। ਮੈਂ ਗਿਆ ਤਾਂ ਰੋਪੜ, ਇਹ ਬੰਦੇ ਨੇ ਕਿਸੇ ਨੇ ਲੈਣੀ ਹੋਣੀ ਆ, ਮੈਂ ਰੋਪੜ ਗਿਆ ਹੋਇਆ ਤਾਂ ਮੈਂ ਕਿਹਾ ਵੀ ਚੱਲ ਕੋਈ ਨਹੀਂ, ਪਾ ਦਿੰਦਾ। ਫਿਰ ਮੈਂ ਉੱਥੇ ਹੀ ਲੇਟ ਹੋ ਗਿਆ। ਸਵੇਰੇ ਤਾਂ ਹੁਣ ਦੇਖਿਆ ਤਾਂ ਹੀ ਹੋਰ ਤਰ੍ਹਾਂ ਉਹ ਕਰਦਾ ਤਾਂ, ਇਹ ਕਹਿੰਦਾ ਮੈਂ ਤੈਨੂੰ ਕਿਹਾ ਤਾਂ।
ਉਹ ਮੈਂ ਨਾ, ਮੈਂ ਹਸਵੀਰ ਨੂੰ ਕਹਾਂ, ਮੈਂਸ ਵਧੀਆ, ਮੈਂ ਲੈ ਲੈਂਦੇ ਆਪਾਂ, ਲੈਣਾ ਦੀ ਮੈਂਸ ਲੈਣੀ ਸੀ। ਮੈਂ ਕਿਹਾ ਇਹਨੂੰ ਲੈ ਲਾ। ਮੈਂ ਨਾਲੇ ਕਾਲੇ ਦੇ ਪਤਾ ਘਰ ਤੇ ਮੈਂਸ ਹੋਣੀ ਹੈ, ਹੈ ਕਿ ਨਹੀਂ?
ਨਾ, ਨਾ।
ਠੀਕ ਨਹੀਂ?
ਇਹਨੂੰ ਥੋੜਾ ਬਸਮੋ ਤੇ
ਕਰਦੇ ਨੇ ਟੀਕਾ ਲਵਾਉਣਾ ਮੈਂ ਬਸਮੋ
ਜੇ ਕਿਤੇ ਮੈਂ ਕਹਿੰਦਾ ਉਹ ਦੇਖੀ ਧਨੀਆ ਹੋਇਆ ਜੀ, ਧਨੀਆ ਖਿਲਾ ਦੀ।
ਅੱਛਾ, ਉਹਦੇ ਵੀ ਫਰਕ ਪੈਂਦਾ? ਕੋਈ ਨਹੀਂ। ਇੰਨਾ ਤਾਂ ਹੈ ਨਹੀਂ ਮਾੜਾ ਜਿਹਾ।
ਨਾ, ਮੈਂ ਇੱਕ ਸਾਈਡ, ਇੱਕ ਸਾਈਡ ਆ ਲਿਓਟੀ, ਥੋੜਾ ਅਗਲੇ, ਅਗਲੇ ਉਹ ਦੇਖ, ਅਗਲਾ ਥਣ ਮੋਟਾ ਹੀ ਨਹੀਂ ਹੋਇਆ।
ਹਾਰ ਦੇਣਾ।
ਲਓ ਵੀ, ਆਹ ਝੋਟੀ ਦਿੱਤੀ ਆ ਬਾਈ ਨੂੰ, ਮਲਕੀਤ ਬਾਈ ਨੂੰ। ਤੇ ਐ ਆ ਬਾਈ, ਜਿਹਦੇ ਘਰ ਜਾਣਾ ਹੁੰਦਾ, ਜੱਗੂ ਦੇ ਡੈਡੀ ਨੂੰ 3-4 ਦਿਨ ਹੋ ਗਏ ਆਉਂਦੇ ਨੂੰ, ਗੱਲ ਨਹੀਂ ਹੋਈ। ਮਲਕੀਤ ਬਾਈ ਨੇ ਕੋਈ ਹੋਰ ਨਹੀਂ ਕਰਿਆ, ਆਪਣਾ ਆ ਕੇ ਕਹਿੰਦਾ ਮੈਂ ਲੈ ਕੇ ਜਾਣੀ ਆ। ਆ ਜਾ, ਆ ਜਾ ਮੁੰਡਿਆ, ਅੰਦਰ ਚੱਲ। ਚੱਲ, ਚੱਲ, ਚੱਲ। ਚੱਲ, ਚੱਲ, ਅੰਦਰ ਚੱਲੋਗੇ। ਚੱਲ, ਚੱਲ। ਲੋ ਬਾਈ, ਘਰ ਤੋਂ ਖੇਤ ਵੱਲ ਚੱਲਿਆ ਤਾਂ ਇੱਧਰ ਬੰਨ੍ਹ ਕਣੀ, ਰਸਤੇ 'ਚ ਟੱਕਰ ਗਿਆ ਸਾਹਿਬਜੋਤ।
ਸਤਿ ਸ਼੍ਰੀ ਅਕਾਲ ਜੀ।
ਸਾਹਿਬਜੋਤ ਨਾਲ ਦੇ ਇੱਧਰ ਸ਼ੈਲਰ 'ਚ ਆਇਆ ਹੋਇਆ ਬਾਈ। ਤੇ ਆਹ ਲੱਗ ਗਈ ਡਰੈਲ, ਆਹ ਏ।
ਹਾਂ, ਇਹ ਡਰੈਲ।
ਡਰੈਲ ਲੱਗ ਗਈ। ਇਹ ਕਹਿੰਦਾ ਵੀ, ਮੈਂ ਕਿਹਾ ਮੈਂ ਉਹ ਦੇਖਣ ਚੱਲਿਆ ਖੇਤ, ਕਹਿੰਦਾ ਉਰੇ ਤੇ ਦੇਖ ਲੈ ਹੁਣ, ਉੱਪਰ ਚੜ੍ਹ ਕੇ ਦੇਖ ਕੇ ਆਉਣਾ। ਆਹ ਕਿਆ ਬਣਾਇਆ?
ਇਹ ਉਰੇ ਭੱਠੀ, ਉਹ ਅੱਗ ਬਲਣੀ ਆ।
ਅੱਛਾ, ਉਰੇ ਅੱਗ ਬਲਣੀ ਆ।
ਇਹ 35 ਰੁਪਏ ਇੱਟ ਆ ਸਾਲੀ।
ਉਹ ਜਿਹੜੀ ਆਹ ਇੱਟ ਉਹ ਸਪੈਸ਼ਲ ਆਈ ਦੀ ਆ, ਹੋ ਰਿਹਾ ਹੈ। ਹਾਂ, ਆ ਬਾਈ ਦਿਖਾਉਂਦਾ ਤੁਹਾਨੂੰ।
ਇਹ 35 ਰੁਪਏ ਇੱਟ ਲੱਗੀ ਵੀ ਯਾਰ।
ਆਹਾ, ਹੈ? ਇੰਨੀ ਕੁ? ਆਹ ਧੂਏਂ ਨੂੰ ਹੈ।
ਹਾਂ।
ਪਤਾ ਨਹੀਂ ਕੀ ਬਾਈ, ਆਹ ਭੱਠੀ ਆ, ਮਤਲਬ ਉਰੇ ਅੱਗ ਬਲਣੀ ਹੈ।
ਸਪੈਸ਼ਲ ਬੰਦੇ ਆ ਕੇ ਗਏ ਤੇ ਪਰਾਂ ਬਲਣੀ ਅੱਗ ਤਾਂ।
ਅੱਛਾ, ਪਰਾਂ ਬਲਣੀ ਆ। ਆਹ ਲਾਤੀ ਬਾਈ ਡਰੈਲ, ਆਹ ਸ਼ੈੱਡ ਨਵਾਂ ਪਾਇਆ ਇਹਨਾਂ ਨੇ। ਬਾਕੀ ਅੰਦਰ ਅਸੀਂ ਦਿਖਾਉਂਗੇ ਬਾਈ ਓਪਨਿੰਗ ਨੂੰ। ਇਹ ਤਾਂ ਸਾਰਾ ਆਟੋਮੈਟਿਕ ਹੈ ਬਾਈ। ਮੈਂ ਕਹਿੰਦਾ ਸਾਡੇ ਏਰੀਏ 'ਚ ਪਹਿਲਾ ਇੱਧਰ ਇਹ। ਚੜ੍ਹ ਚੁੜ੍ਹ ਕਿੱਥੇ ਨੂੰ? ਇੱਧਰ ਨੂੰ ਵੀ ਪੌੜੀ ਲਾਈ ਵੀ ਹੈ, ਹੈਂ?
ਇਹ ਉੱਥੇ ਚੜ੍ਹ ਹੋਣਾ, ਇਹ ਤਾਂ ਆਹ ਚੜ੍ਹਦੀ ਪੌੜੀ।
ਆਹ ਉਹਦੇ ਕਰਤੇ ਆ, ਚੱਲ ਗੇੜਾ ਮਾਰ ਕੇ ਆਈਏ। ਨਾਲੇ ਤਾਂ ਕਹੀ ਜਾਂਦਾ ਇੱਥੇ ਤੇ ਦੇਖ ਲੈ ਖੇਤ। ਉਹ ਬਾਈ ਖੇਤ ਆ ਆਪਣੇ।
ਆਪਣਾ ਕੱਖ ਦੇਖੇ।
ਅੱਖ ਦੇਖੇ, ਕੱਖ ਚਮਕ ਰਿਹਾ, ਹੁਣ ਨਹੀਂ ਕਢਾਉਣਾ। ਲੋ ਬਾਈ, ਚੜ੍ਹ ਕੇ ਦੇਖਦੇ ਆ ਉੱਪਰ। ਆਹ ਦੇਖੋ ਮੋਟਰਾਂ ਮੋਟਰਾਂ ਪਾਈਪਾਂ ਲੱਗੀਆਂ ਹੋਈਆਂ। ਇਹ ਡਰੈਲ ਮਤਲਬ ਕਿ ਇਹਨੇ ਹੇਠਾਂ ਤੇ ਚੱਕਣਾ ਹੈ ਨਾ? ਹਾਂ, ਉਹ ਚੋਂ ਪੈ ਕੇ ਇੱਧਰ ਨੂੰ ਪੈ ਕੇ ਇਹਨੇ ਸੁਕਾਉਣਾ ਏ।
ਆਹ ਉੱਪਰ ਕਿਆ ਕਰਿਆ ਇਹ? ਇਹ ਇੱਕ ਨਹੀਂ ਰਹੂਗੀ। ਇਹ ਪੱਠੇ ਵਾਂਗ ਕਰਤਿਆ। ਹਾਂ। ਉਹ ਹਾਂ। ਉਹ ਹੋਦੀ ਹੈ। ਸਹੀ ਗੱਲ ਆ, ਆਪਣੇ ਹੈਗਾ ਸਲਾਬ। ਚੈਨਾਂ ਦੇਖੋ ਬਾਈ, ਕਿੰਨੀ ਮੋਟੀ ਮੋਟੀਆਂ ਪਾਈਆਂ। ਹਾਂ, ਅੱਛਾ, ਚਾਦਰ ਸ਼ੈੱਡ ਬਾਈ ਬਾਹਰ ਤੇ ਪਾ ਤਾ, ਜਿਹੜਾ ਉਹ ਮੈਂ ਇੱਕ ਦਿਨ ਉਹ ਪਰਾਂ ਤੇ ਦਿਖਾਇਆ ਤਾ। ਚਲੋ ਬਾਈ, ਉੱਪਰ ਚੱਲ। ਲੋ ਬਾਈ, ਚੜ੍ਹ ਤਾਂ ਗਿਆ ਉੱਪਰ। ਦੋ ਕੁ ਪੌੜੀਆਂ ਉੱਪਰ ਆ ਕੇ ਤਾਂ ਜਮਾਂ ਡਰ ਲੱਗਿਆ ਬਾਈ। ਇੱਕਣਾ ਹੀ ਟੈਂਕੀ ਪਰ ਜਿਵੇਂ ਚੜ੍ਹਦੇ ਹੁੰਦੇ ਆ, ਉੱਕਣਾ ਲੱਗਦਾ ਐਂਡ ਜੇ ਪਰ, ਪਾਣੀ ਵਾਲੀ ਪਰ, ਐਦਾਂ ਹੀ ਇਹਦੇ ਪਰ ਆ। ਪਰ ਸਾਹਿਬਜੋਤ ਡਰਦਾ ਹੀ ਨਹੀਂ, ਉੱਧਰ ਉੱਧਰ ਨੂੰ ਜਾਈ ਜਾਂਦਾ। ਮੈਂ ਕਹੀ ਜਾਂਦਾ ਇੱਧਰ ਹੋ ਜਾ।
ਉਹ ਤੈਨੂੰ ਇੱਕ ਦਿਨ ਲੱਗਣਾ ਚਾਚੇ ਡਰ।
ਮੈਂ ਪਹਿਲੀ ਵਾਰ ਚੜ੍ਹਿਆ ਨਾ, ਹੁਣ ਇਹ ਤਾਂ ਕਈ ਵਾਰ ਚੜ੍ਹ ਲਿਆ। ਤੇ ਬਾਈ ਉੱਪਰ ਤੇ ਵਿਊ ਦੇਖੋ, ਬਹੁਤ ਉੱਚਾ। ਕਿੰਨੇ ਫੁੱਟ ਹੋ ਗਿਆ ਹੋਣਾ ਇਹ? 60-70 ਫੁੱਟ ਹੋਣਾ ਹੈ?
70 ਹੋਊਗਾ ਮੈਨੂੰ।
ਹੈਂ?
ਹਾਂ, 70 ਹੋਊਗਾ।
70 ਫੁੱਟ ਉਚਾਈ ਹੋ ਗਈ। ਬਾਈ ਡਰ ਲੱਗਦਾ ਹੈ।
<laughs> ਤੇ ਬੂਟਿਆਂ ਕਰਕੇ ਨਹੀਂ ਪਿੰਡ ਦਿਖਦੇ, ਹੈਂ? ਕੱਲਾ ਕੱਲਾ ਘਰ ਦਿਖਣਾ ਉਰੇ।
ਹਾਂ।
ਉਹ ਝੱਲੀਆਂ ਦੇਖ ਲੈ, ਐਨ ਕਲੀਅਰ ਦਿਖਦਾ।
ਤੇ ਬਾਈ ਮੈਂ ਤੁਹਾਨੂੰ ਕੱਲ ਪਰਸੋਂ ਦੀ ਵੀਡੀਓ ਦਿਖਾਈ ਤਾਂ ਉਹ ਸਾਹਮਣੇ ਦਿਖਾਇਆ ਤਾਂ ਆਹ ਥੈਲਾ ਮੈਨੂੰ ਤੰਗ ਕਰੀ ਗਿਆ। ਇਹ ਮੈਨੂੰ ਐਂ ਲੱਗੀ ਗਿਆ ਕੋਈ ਬੰਦਾ ਕੰਮ ਕਰ ਰਿਹਾ ਕੋਈ। ਪਹਿਲਾਂ ਮੈਂ ਉਦਣ ਆਉਣ ਲੱਗਾ ਤਾਂ ਵੀ ਦੇਖਾਂ ਜਾ ਕੇ ਕੋਈ ਲੱਗਿਆ ਵਾ ਹੋਣਾ ਉੱਥੇ, ਪਰ ਫੇਰ ਮੈਂ ਲੰਘ ਗਿਆ। ਆਹ ਥੈਲਾ ਤਾ ਉੱਥੇ, ਜਦ ਮੈਂ ਦੁਪਹਿਰ ਤੱਕ ਦੇਖਿਆ ਫੇਰ ਰੁਕਣੇ।
ਤੂੰ ਐਂ ਦੇਖ ਲਾ।
ਆ ਉੱਪਰ ਚੜ੍ਹ ਗਿਆ ਹੋਰ। ਮੈਂ ਤੁਹਾਨੂੰ ਵਿਊ ਦਿਖਾਵਾਂ ਪਹਿਲਾਂ ਵੀ ਕਿੰਨਾ ਵਧੀਆ। ਯਾਰ ਮੇਰੇ ਇੱਥੇ ਤੇ ਨਾ ਵਾਕਈ ਇਹ ਕਹਿੰਦਾ ਉਰੀ ਤੇ ਦੇਖ ਲੈ, ਤੈਨੂੰ ਪਤਾ ਲੱਗ ਜਾਣਾ ਖੇਤਾਂ ਦਾ। ਸਾਰੇ ਖੇਤਾਂ ਦਾ ਐਨ ਕਲੀਅਰ ਪਤਾ ਲੱਗ ਰਿਹਾ। ਹਾਂ।
ਦੇਖ ਲਾ, ਉਹ ਕਿੰਨਿਆਂ ਨੂੰ ਮਕਾਨ ਵੀ ਬਣਾ ਲਏ ਇੱਕ ਨੇ ਤਾਂ ਵਿੱਚ।
ਅੱਛਾ।
ਚਿੜੀਆਂ ਨੇ।
ਚਿੜੀ ਨੇ?
ਹੋਰ।
ਲੈ।
ਆਲ੍ਹਣਾ ਬਣਾ ਤਾ ਬਸ। ਚੱਲ।
ਤੇ ਬਾਕੀ ਉਹ ਬਾਈ ਇਹਨਾਂ ਨੇ ਉਹ ਪਾ ਲਿਆ ਆਫਿਸ। ਆਫਿਸ ਕਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹਨੇ ਰਿਹਾਇਸ਼ ਇੱਥੇ ਹੀ ਕਰਨੀ ਹੁੰਦੀ ਆ। ਉਰੀ ਉਹ ਮਕਾਨ ਪਾ ਲਿਆ, ਉਹ ਤਾਂ ਆਫਿਸ ਹੁੰਦਾ ਇੱਕ ਕਮਰਾ ਬਰਾਂਡੇ, ਇੱਕ ਦੋ ਔਖਣਾ ਹੁੰਦਾ, ਇਹ ਤਾਂ ਸਾਰੇ ਉਹ ਕਰ ਲਿਆ।
ਫਿਰ ਐਂ ਉੱਪਰ ਵੀ ਜਿੱਕਣਾ ਮਰਜ਼ੀ ਬਣਾ ਲੈ ਇਹਦੇ ਹੁਣ।
ਸਹੀ ਗੱਲ।
ਇੱਕ ਵਾਰੀ ਰੋਡ ਵੱਢ ਹੁੰਦਾ।
ਤੇ ਬੈਕ ਕੈਮਰਾ ਕਰਕੇ ਦਿਖਾਉਂਦਾ ਬਾਈ ਤੁਹਾਨੂੰ। ਆਹ ਲਓ ਬਾਈ, ਆਹ ਸ਼ੈੱਡ ਤੇ ਇੱਧਰ ਸਾਰਾ ਅੰਦਰ ਮਸ਼ੀਨਰੀ ਤੇ ਇਹ ਡਰੈਲ ਹੈ, ਇਹ ਡਰੈਲ ਪਰ ਚੜ੍ਹੇ ਹੋਏ ਸੀ। ਉਹ ਲੈਂਟਰ ਪੈ ਗਿਆ, ਆਫਿਸ ਬਣਾਇਆ ਹੋਇਆ। 2 ਕਿੱਲੇ ਬਗਲੇ ਹੋਏ ਆ ਬਾਈ, 2 ਕਿੱਲੇ ਬਗਲੇ ਤੇ ਪਤਾ ਲੱਗਦਾ ਵੀ ਕਿੰਨੀ ਜਗ੍ਹਾ ਹੈ। 70 ਫੁੱਟ ਉਚਾਈ ਪਰ ਬੈਠੇ ਆ। ਇੱਧਰ ਬੰਦੇ ਕੱਖ ਕੱਢਦੇ ਆ, ਰਮੇਸ਼ ਨਹੀਂ, ਰਾਜੂ ਨਹੀਂ। ਤੇ ਆਪਣੇ ਖੇਤ ਬਾਈ, ਉਦਣ ਮੈਂ ਵੀਡੀਓ ਬਣਾਈ ਤੇ ਉੱਥੇ ਤੇ ਸਾਹਮਣੇ ਤੇ ਉਹ ਸੜਕ ਜਿੱਥੇ, ਤੇ ਆਪਣੇ ਖੇਤ ਉਹ ਆ ਗਏ, ਉਹ ਪਪੂਲਰ, ਉਹ ਦੇਖੋ, ਉਹ ਰੇੜਾ ਖੜਿਆ ਬੌਲਦ। ਇਹ ਸਾਰੀ ਇੱਧਰ ਪਿੱਛੇ ਜੀਰੀ ਮੇਰੀ ਆ ਗਈ ਇੱਥੇ, ਉਹ ਪਰਾਂ ਖੂਹ ਪਰ। ਤੇ ਇੱਧਰ ਸਾਰਾ ਹੀ ਏਰੀਆ ਦੇਖੋ ਬਾਈ, ਪਪੂਲਰ ਸਾਡਾ ਹਰਿਆਈ ਦੇਖੋ ਹੁਣ, ਇੱਥੇ ਤੇ ਪਤਾ ਲੱਗਦਾ ਵੀ ਕਿੰਨੇ ਏਰੀਏ 'ਚ ਸਾਡੇ ਹਰਿਆਈ ਆ, ਬੂਟੇ ਬਾਟੇ ਹੋਰ। ਤੇ ਉਹ ਕਮਾਲਪੁਰ ਆ ਗਿਆ।
ਆਹ ਦੇਖ ਲਓ, ਉੱਪਰ ਤੇ ਦਿਖਦਾ ਹੁਣ ਕਮਾਲ ਪਰ। ਉਹ ਬੜੀਆਂ ਝੱਲੀਆਂ ਦਾ ਆ ਗਿਆ ਪਿੱਛੇ, ਉਹ ਟੈਂਕੀ ਦਿਖਦੀ ਹੈ। ਉਹ ਹੌਲੀ ਹੌਲੀ ਵੀਰੇ, ਮੈਨੂੰ ਡਰ ਲੱਗਦਾ। ਤੇ ਇੱਧਰ ਆਪਣੀ ਆਹ ਮੋਟਰ ਆ ਗਈ ਬੰਨ੍ਹ ਵਾਲੀ, ਜਿਹੜੀ ਮੈਂ ਦੇਖਣ ਆਇਆ ਤਾਂ। ਇਹ ਆਹ ਜੀਰੀ, ਇਹ ਨਿਸਰਨ ਲੱਗ ਗਈ 26, ਇਹਨੂੰ ਸਪਰੇਅ ਕਰਾਈਏ। ਹੁਣ ਇਹਦਾ ਕੱਖ ਨਹੀਂ ਕਢਾਉਣਾ ਸਾਹਿਬਜੋਤ। ਹੁਣ ਇਹਨੂੰ ਨਾ ਜੀਰੀ ਤੋੜੂਗੇ, ਹੁਣ ਜਿਹੜਾ ਵੀ ਕੋਈ ਕੱਢਣ ਲੱਗਾ। ਹੁਣ ਇਹ ਦੁਬਾਰਾ ਤੇ ਵੱਡਾ, ਹੁਣ ਕੁਛ ਨਹੀਂ ਹੁੰਦਾ। ਗੋਭ ਹੈ, ਹਾਂ, ਹਾਂ, ਇਹ ਨਸਾਰੇ ਪਰ ਗੋਭ ਚ ਆਇਆ, ਨਿਸਰ ਵੀ ਆਈ ਇਹ, ਤੇ ਹੁਣ ਇਹ ਟੁੱਟੂਗੀ। ਤੇ ਬੂਟੇ ਬਾਈ ਪਪੂਲਰ ਜਿਹੜਾ ਪਰਾਂ ਦੇ ਟੇਢੇ ਹੋਏ, ਇੱਧਰ ਤੇ ਐਨ ਓਕੇ ਆ। ਇਹਨੂੰ ਬੂਟਿਆਂ ਨੂੰ ਬਾਈ ਮੀਂਹ ਤੇ ਪਹਿਲਾਂ ਬਿਮਾਰੀ ਜੀ ਲੱਗ ਲਈ ਇੱਕ, ਕਨਸੂਹਾ ਜਿਹਾ ਪੈ ਗਿਆ ਤਾ ਇੱਧਰ ਦੋ ਤਿੰਨ ਲਾਈਨਾਂ ਨੂੰ। ਅੱਛਾ। ਆ ਮੀਂਹ ਪਏ ਤੇ ਸੈੱਟ ਹੋਏ, ਹੋਰ ਤੇ ਨਾ ਡੁੰਡ ਜਿਹੀ ਕਰਤੇ ਤੇ ਉੱਪਰ ਤੇ। ਹੁਣ ਇੰਨੀ ਉੱਚੇ ਸਪਰੇਅ ਵੀ ਕਿਆ ਕਰੇ।
ਮੀਂਹ ਵੀ ਨਹੀਂ ਨਾ ਪਏ, ਮੀਂਹ ਤਾਂ ਬਹੁਤ ਤਕੜੀ ਬਿਮਾਰੀ ਆ ਵੀ ਸਾਰੀਆਂ ਚੱਕ ਦਿੰਦੇ ਰੋਗ।
ਸਾਹਿਬਜੋਤ, ਜੇ ਕਿਤੇ ਜਦ ਪਿਆ ਵਾ, ਬਣਿਆ ਵਾ ਹੁੰਦਾ ਨਾ ਇਹ ਪਿਛਲੇ ਸਾਲ, ਜੇ ਕਿਤੇ ਇੱਥੇ ਖੜ ਕੇ ਦਿਖਾ ਦਿੰਦੇ ਇੱਕਣਾ ਵੀ ਐ ਦੇਖੋ ਬਾਈ, ਇਹ ਐ ਲੱਗਣਾ ਤਾਂ ਕਿਸੇ ਨੇ ਵੀ ਖੇਤ ਨਹੀਂ ਹੈਗੇ, ਇਹ ਕੋਈ ਪਾਣੀ ਪੂਣੀ ਕੋਈ ਖੜਿਆ ਹੈ ਕਿਵੇਂ, ਹੈਂ? ਪਿਛਲੇ ਸਾਲ।
ਹਾਂ, ਵੀ ਤਾਰ ਵੀ ਪਾਣੀ ਦੇ ਉੱਪਰ ਹੀ ਖੜੇ ਸੀ।
ਹਾਂ, ਸਹੀ ਗੱਲ, ਉੱਥੇ ਉਹ ਕੰਮ ਹੋਣਾ ਤਾਂ ਇਹ। ਯਾਰ ਡਰੋਨ ਨਾਲ ਬਣਾਈ ਵੀ ਐ ਲੱਗਣਾ ਤਾਂ ਸਾਰਾ ਬਈ ਜਿੱਥੇ ਤੱਕ ਐ ਤੁਹਾਨੂੰ ਪੱਧਰ ਇਹਦਾ ਪਾਣੀ ਓ ਪਾਣੀ ਦਾ। ਹੈਂ?
ਇੱਧਰ ਨੂੰ ਉਹ ਆ ਗਈ ਚੀਜ਼।
ਕਿਹੜੀ? ਉਹ ਹਾਂ, ਗਟਾਰ ਹੈ। ਇਹਨੇ ਪਾਇਆ ਵਾ ਨਾ। ਤੇ ਵਾਕਈ ਬਾਈ ਸਾਹਿਬਜੋਤ ਉੱਪਰ ਤੇ ਪਤਾ ਲੱਗਦਾ ਏਰੀਏ ਦਾ। ਤੇ ਉਧਰ ਬੰਨ੍ਹ ਆ ਨਦੀ ਹੈ ਬਾਈ ਸਾਡੇ, ਜਿਹੜੀ ਨਦੀ ਟੁੱਟੀ ਦੀ ਉਹ ਪਿੱਛੇ ਤੇ ਟੁੱਟੀ ਦੀ ਉੱਥੇ ਤੇ, ਤੇ ਅੱਗੇ ਤੇ ਟੁੱਟੀ ਦੀ ਇੱਧਰ ਭਾਵੇਂ ਤੇ। ਚੱਲ ਉੱਪਰ ਮਾੜਾ ਇੱਧਰ ਦੇਖੀਏ, ਇਹ ਤਾਂ ਟੈਂਕੀ ਦੇ ਬਰਾਬਰ ਹੋ ਗਿਆ, ਉਹ ਆਪਣਾ ਪਿੰਡ ਆ ਗਿਆ। ਉਹ ਦੇਖੋ ਝੱਲੀਆਂ ਦਾ ਗੁਰਦੁਆਰਾ ਸਾਹਿਬ, ਇੱਧਰ ਝੱਲੀਆਂ ਪਿੰਡ ਆ ਆਪਣਾ, ਨਾਲੇ ਆਪਣੇ ਮਾਲਾਂ ਦਾ। ਉੱਪਰ ਤੇ ਦਿਖਾ ਦਾਂ ਮੈਂ ਤੁਹਾਨੂੰ। ਇਹ ਗਟਾਰ ਨੇ ਕਹਿੰਦਾ ਇਹਦੇ ਵਿੱਚ ਆਲ੍ਹਣਾ ਵੀ ਪਾ ਲਿਆ, ਇਹ ਤਾਂ ਤੈਨੂੰ ਕੱਢਣਾ ਪੈਣਾ ਬਾਈ। ਲੈ ਬਾਈ, ਐਂਡ ਪਰ ਪਹੁੰਚ ਗਏ ਸੀ ਇੱਥੇ। ਅੱਛਾ, ਇਹਦੇ ਚ ਪਾ ਲਿਆ। ਕਿੱਥੇ ਆ ਉਹ? ਹਾਂ, ਆਹ ਪਾ ਲਿਆ। ਹਾਂ ਬਾਈ, ਆਹ ਦੇਖੋ, ਪੰਜ ਆਂਡੇ ਆ। ਉਹ ਵਾਕਈ ਇਹ ਤਾਂ ਚਲ ਕੱਢ ਲੈਣੇ, ਹਾਲੇ ਤਾਂ ਇਹਨੂੰ ਟਾਈਮ ਲੱਗ ਜਾਣਾ। ਸਹੀ ਗੱਲ ਆ। ਇਹ ਖੋਲ੍ਹੀ ਵੀ ਰੱਖੀ ਵੀ ਤਾਂ ਤੈਨੂੰ ਅੱਜ ਪਤਾ ਲੱਗਿਆ ਕਿ?
ਨਾ, ਮੈਂ ਉਦਣ ਦੇਖੇ ਡੱਕੇ ਇੱਕ ਦੋ ਪਏ ਤੇ, ਮੈਂ ਤਾਂ ਆਉਣ ਲੱਗਿਆ, ਮੈਂ ਹੁਣ ਪਏ ਆ ਕਿਤੇ।
ਆਹ ਦੇਖੋ ਚੈਨ ਕਿੱਡੀ ਮੋਟੀ ਪਾਈ ਵੀ ਹੈ, ਹੈਂ?
ਇਹਨਾਂ ਥੱਲੇ ਦੇ ਵਜਨ ਚੱਕਣਾ।
ਸਹੀ ਗੱਲ ਹੈ। ਮੋਟਰ ਵੀ ਬੜੀ ਲੱਗੂਗੀ ਉਰੇ।
ਤੂੰ ਐਂ ਦੇਖ ਲੈ ਚਾਚੇ, ਜਿਹੜੇ ਉਰੇ ਵੈਲਡਿੰਗ ਕਰਦੇ ਉੱਪਰ ਚੜ੍ਹਦੇ ਆ, ਮਿੰਟ ਲਾਉਂਦੇ ਆ ਉਹ ਕਰਨੇ ਨੂੰ।
ਉਹ ਬਈ ਉਹਨਾਂ ਦਾ ਕੰਮ ਹੈ ਇਹੀ, ਸਾਨੂੰ ਡਰ ਲੱਗਦਾ ਉਰੇ। ਹੁਣ ਉਰੇ ਤੇ ਕਿੰਨਾ ਲੱਗਣਾ। ਓਏ ਹਟ ਜਾ, ਹਟ ਜਾ, ਹਟ ਜਾ, ਹਟ ਜਾ, ਐ ਨਾ ਕਰ, ਐ ਨਾ ਕਰ, ਐ ਨਾ ਕਰ। ਤੇ ਉਹ ਬਾਈ, ਓਏ।
ਉਹ ਨਹੀਂ, ਇਹਦਾ ਇੱਕ ਆਹ ਟੀਨ ਖੜਕਦੀ।
ਉਹ ਬਾਈ ਝੱਲੀਆਂ ਦਾ ਗੁਰਦੁਆਰਾ ਸਾਹਿਬ ਤੇ ਉਹ ਵਿੱਚ ਨੂੰ ਆਪਣੇ ਪਿੰਡ ਦਾ ਦਿਖ ਰਿਹਾ। ਬੂਟਿਆਂ ਕਰਕੇ ਪਿੰਡ ਨਹੀਂ ਸਾਡਾ ਦਿਖ ਰਿਹਾ, ਗੱਲ ਪੱਕੀ ਹੈ ਤੇਰੀ। ਤੇ ਮੇਰਾ ਤਾਂ ਸ਼ਾਇਦ ਦਿਖੇ ਯਾਰ, ਉਹ ਨੇਤਰ ਬਾਈ ਨਾਲ ਦਾ ਦਿਖ ਰਿਹਾ ਹੈ। ਉਹ ਨੇਤਰ
ਤੇਰਾ ਵੀ ਦਿਖਦਾ, ਉਹ ਤੇ ਸਫੈਦਾ ਨਹੀਂ?
ਹਾਂ, ਸਫੈਦੇ ਦੇ ਓੜ ਚ ਆ ਗਿਆ ਬਾਅਦ, ਜੇ ਕਿਤੇ ਇੱਧਰ ਇੱਧਰ ਹੁੰਦਾ।
ਤੇਰੇ ਕੋਠੀ ਪਰ ਤੇ ਦਿਖੂਗਾ ਇਹ।
ਹਾਂ, ਇਹ ਤਾਂ ਦਿਖਦਾ ਹੈ, ਮੇਰੇ ਉੱਥੇ ਤੇ ਦਿਖਦਾ ਹੈ।
ਥੱਲੇ ਦੇ।
ਉਹ ਹਾਂ, ਉੱਪਰ ਚੜ੍ਹਨ ਦੀ ਵੀ ਲੋੜ ਨਹੀਂ ਹੈਗੀ ਬਾਜ ਕੋਲ, ਥੱਲੇ ਹੀ। ਪਰ ਉਹ ਦਿਖਦਾ ਹੈ, ਨੇਤਰ ਬਾਈ ਨਾਲ ਦਾ ਆ ਗਿਆ, ਦੇਖ, ਉਹ ਪਿੱਛੇ, ਉਹ ਨੇਤਰ ਬਾਈ ਨਾਲ ਦਾ ਐਂਡ ਚ, ਤੇ ਉਹਦੇ ਨਾਲ ਆ ਸਫੈਦੇ ਦੇ ਮਗਰ ਮੇਰੇ।
ਸੀ
ਹਾਂ, ਬਿਲਕੁਲ ਸਿੱਧਾ। ਹਾਂ ਬਾਈ, ਟੈਂਕੀ ਦੇ ਬਰਾਬਰ ਜੇ ਆ ਗਏ ਆਪਾਂ। ਉਹ ਪਾਣੀ ਵਾਲੀ ਟੈਂਕੀ ਥੋੜ੍ਹੀ ਜਿਹੀ ਉੱਚੀ ਆ, ਥੋੜ੍ਹੀ ਜਿਹੀ।
ਨਹੀਂ। ਹਾਂ। ਜੇ ਉਹਦੇ 'ਤੇ ਚਲੇ ਗਏ, ਤੈਨੂੰ ਆਹ ਉੱਚਾ ਲੱਗੀ ਜਾਣਾ।
ਨਹੀਂ ਸਾਹਿਬਜੋਤ।
ਦੇਖ ਲਈਂ, ਆਹ ਉੱਚੀ ਆ ਟੈਂਕੀ ਉਹਦੇ ਨਾਲੋਂ, ਆਹ ਇੱਧਰਲੀ।
ਹਾਂ, ਹੋ ਸਕਦਾ। ਲੋ ਬਾਈ, ਇੱਧਰ ਇਹ ਭਾਫ ਆ, ਇਹ ਆਪੇ ਚੱਲੀ ਜਾਂਦੇ ਆ ਨਾ ਸਾਹਿਬਜੋਤ, ਇਹਨੂੰ ਕੋਈ ਮੋਟਰ ਆਪੇ ਚ ਭਾਫ ਕਰ ਹੈ ਨਾ।
ਹਵਾ ਨਾਲ।
ਵਧੀਆ ਹੈ ਹਵਾ, ਇੱਕਣਾ ਇਹ ਭਾਫ ਜਿਹੀ ਕੱਢੀ ਜਾਂਦੇ ਜੋ ਅੰਦਰ ਤੋਂ। ਹਾਂ, ਠੀਕ ਆ, ਚੱਲੀਏ।
ਚਲੋ ਜੀ ਫਿਰ।
ਹਾਂ, ਲੋ ਬਾਈ।
ਉਤਾਰੀਏ ਚਾਚੇ ਨੂੰ ਭਾਈ।
ਮੈਂ ਬਾਈ ਚੜ੍ਹ ਤਾਂ ਗਿਆ। ਓਏ, ਹਿੱਲਣਾ, ਹਿੱਲਣਾ, ਰੁਕ ਜਾ। ਸਾਹਿਬਜੋਤ, ਮੋਟਰ ਤਾਂ ਛੋਟੀ। ਓਏ ਹੋਏ ਹੋਏ ਹੋਏ। ਬਾਈ, ਚਾਦਰ ਡਬ ਡਬ ਕਰਦੀ। ਸੱਚੀ ਕਹਿੰਦਾ। ਹੇਠਾਂ ਸਪੋਰਟ ਘੱਟ ਹੁੰਦੀ ਹੈ ਨਾ, ਜਿੱਥੇ ਤਾਂ ਐਂਗਲ ਪਰ ਹੈਗੇ ਆ। ਚਲੋ ਬਾਈ, ਉਤਰਦੇ ਆ, ਡਰ ਲੱਗਦਾ ਹੇਠਾਂ ਨੂੰ ਹੁਣ। ਚੱਲਦਾ ਚਲੋ ਕਿਤੇ ਨਹੀਂ, ਇੱਥੇ ਤੇ ਹੁਣ ਦੇਖ ਸਕਦੇ ਆ ਅਸੀਂ। ਸਾਹਿਬਜੋਤ, ਧਿਆਨ ਰੱਖੀਂ ਹੈਂ, ਉਰੇ ਲਾਈਟ ਦੂਈ ਸਰ ਚ ਰੱਖ।
ਕੋਈ ਚੱਕਰ ਨਹੀਂ ਜੀ। ਠੀਕ ਹੈ, ਸਾਹਿਬ ਨੂੰ ਦੱਸ ਦੇਣੀ ਭਾਈ, ਨਿਸਰੇ ਆਈ ਸੂਰ ਬੈਠਾ, ਸੂਰ ਵੀ ਦਿਖਣਾ ਦੇਖ।
ਬਾਕੀ ਦਿਖੂਗਾ, ਇਹ ਚ ਦਿਖੂਗਾ, ਇਹ ਸ਼ੱਕ ਨਹੀਂ ਹੈਗੀ।
ਜਦ ਤੂੰ ਪੱਕਣ ਦੇ ਜੀਰੀਆਂ।
ਹਾਂ, ਜੀਰੀ ਚ, ਆਹ ਜੀਰੀਆਂ ਚ ਆਰਾਮ ਤੇ ਪਤਾ ਲੱਗੂਗਾ ਵੀ ਹਾਂ, ਕਿੱਥੇ ਕਿਆ ਹੈ। ਹੈਂ?
ਇਹਦੇ ਵਿੱਚੇ ਬੈਠੇ।
ਲੈ ਤੂੰ ਗੰਨੇ ਦਾ ਉੱਧਰ ਬੁਰਾ ਹਾਲ ਕਰਤਾ ਬਾਈ ਸਾਹਿਬਜੋਤ, ਉਹ ਉੱਧਰ, ਉਹ ਉੱਥੇ ਆ ਪੋਲਰਾਂ ਤੇ ਪਰਾਂ, ਜਿੱਥੇ ਗੰਨੇ, ਯਾਰ ਉਹ ਦੇਖ, ਉਹ ਸਾਰਾ 6-7 ਕਿੱਲੇ ਗੰਨੇ ਦੇ ਆ ਇਹਦੇ ਮਗਰ ਪਪੂਲਰਾਂ ਦੇ ਵਿੱਚੇ ਉਹਦੇ ਆ ਆਪਣੇ ਸਿੰਮੇ ਬਾਈ ਦੇ, ਬਸ ਉੱਥੇ ਹੀ ਗਾਹ ਪਾਇਆ ਪਿਆ ਉਹਨਾਂ ਨੇ। ਚਲੋ ਬਾਈ ਚੱਲੀਏ। ਲੋ ਬਾਈ, ਹੇਠਾਂ ਉਤਰਿਆ ਤੇ ਦੇਖੋ ਉੱਥੇ ਜਾ ਕੇ ਆਏ ਆਪਾਂ। ਸਾਹਿਬਜੋਤ ਤਾਂ ਹੁਣ ਹਿੱਲ ਗਿਆ ਹੈ। ਅੱਛਾ ਸਾਹਿਬਜੋਤ, ਉਹ ਭੱਠੀ ਚੋਂ ਉਹਨੇ ਹਵਾ ਖਿੱਚ ਕੇ ਉੱਪਰ ਉਹ ਚ ਪਹੁੰਚਾਉਣੀ ਆ। ਬਾਈ, ਇਹ ਤਾਂ ਹੁਣ ਚੱਲੇ ਤੇ ਹੀ ਪਤਾ ਲੱਗੂਗਾ। ਸਾਹਿਬਜੋਤ ਨੂੰ ਤਾਂ ਲੱਗ ਗਿਆ ਪਤਾ, ਚਲੋ ਸਮਝ ਆ ਗਈ। ਚੱਲ ਇਹਨੂੰ ਆਉਣੀ ਚਾਹੀਦੀ ਆ ਇਹ ਤਾਂ।
ਗਾਹਾਂ ਨੂੰ ਦੇਖੀਂ ਤੂੰ, ਫੋਰਮੈਨ ਅਸੀਂ ਉਹ ਬਣ ਜਾਣਾ।
ਹਾਂ, ਇੱਥੇ ਦੇ ਬਾਈ ਪੈਣੀ ਆ ਜਿਹੜੀ ਵੀ ਕੋਈ ਗੱਡੀਆਂ ਆਉਣੇ ਆ, ਜਿਹੜੇ ਦੋ ਦੋ ਹੈਗੇ। ਸਾਹਿਬਜੋਤ, ਇਹਦਾ ਤਾਂ ਮੰਨਿਆ ਇਹਨੇ ਚੱਕ ਲੈਣਾ, ਪਰਲੇ ਤਾਂ ਅੱਛਾ, ਪਰਲੇ ਨੇ ਚੱਕਣਾ ਹੈ।
ਨਾ, ਚੱਕਣਾ ਉਰੇ ਤੇ ਚੱਕ ਹੋ ਗਿਆ।
ਹਾਂ।
ਉਰੇ ਤੇ ਉੱਪਰ ਜਾਣਾ।
ਹਾਂ।
ਉੱਪਰਲੇ ਨੇ ਉਹ ਪਰਾਂ ਵਾਲੀ ਹੌਦੀ ਸਿੱਟਣਾ।
ਅੱਛਾ।
ਪਰਾਂ ਵਾਲੀ।
ਉਹਨੇ ਅੰਦਰ ਜਾਣਾ ਫਿਰ, ਅੱਛਾ।
ਉੱਥੇ ਤੇ ਉਹਨੇ ਚੱਕ ਕੇ ਉਹ ਪਰਾਂ ਮਸ਼ੀਨ ਨੂੰ ਦੇਣਾ।
ਹਾਂ।
ਉੱਥੇ ਤੇ ਚੱਲ ਅੰਦਰ।
ਬਾਈ, ਸਾਰੀ ਉਹ ਆਟੋਮੈਟਿਕ ਹੈ, ਬੰਦਿਆਂ ਦਾ ਤਾਂ ਕੰਮ ਖਤਮ ਹੀ ਕਰਤਾ। ਉਰੇ
ਇੱਕ ਉਰੇ ਕੰਮ ਆ, ਇੱਕ ਉੱਥੇ ਬੋਰੀ ਚੱਕ ਕੇ ਸਾਈਡ ਕਰਨੀ। ਬੋਰੀ ਵੀ ਕਿੱਲੋਆਂ ਦੇ ਹਿਸਾਬ ਨਾਲ ਉਹਨੇ ਆਪੇ ਭਰਨੀ ਆ, ਆਟੋਮੈਟਿਕ।
ਆਟੋਮੈਟਿਕ ਹੈ ਸਾਰੀ ਮਸ਼ੀਨ। ਉਹ ਬਾਈ ਅਸੀਂ ਦਿਖਾਉਣੀ ਨਹੀਂ ਹੈਗੀ, ਅਸੀਂ ਉਦਘਾਟਨ ਤੇ ਬਾਅਦ ਜਾ ਚੱਲੇ ਫਿਰ ਦੇਖਾਂਗੇ। ਫਿਰ ਪਾਰਟੀ ਚੱਲੂ, ਰੈਡਾ ਲੱਗਣਾ। ਦੇਖੋ ਆ ਵਿਹੜੇ ਦਾ ਪੂਰਾ ਇਕੱਠ ਮੱਠ ਆ, ਟੈਂਕੀਆਂ ਉਰੇ ਗਿਰਨੀਆਂ ਸਭ ਤੋਂ ਪਹਿਲਾਂ ਜਿਹੜੀ ਵੀ ਗੱਡੀ ਗਿਰਨੀ ਆ।
ਆਹ ਹੋਦੀਆਂ ਬਣਾਈਆਂ ਹੋਈਆਂ। ਚਲੋ ਬਾਈ, ਚਲੋ ਬਾਈ। ਹੈਂ?
ਉਰੇ ਬੋਰੀਆਂ ਨੀ ਲੱਗ ਜਾਣੀਆਂ।
ਅੱਛਾ, ਟਾਂਗਾਂ।
ਕੇ ਬਸ ਟਰੈਕਟਰ ਨਾਲ ਉਰੇ।
ਅੱਛਾ, ਟਰੈਕਟਰ ਨਾਲ।
ਹਾਂਜੀ।
ਠੀਕ ਹੈ, ਠੀਕ ਹੈ। ਚਲੋ ਬਾਈ, ਚੱਲੀਏ। ਆਹ ਮਸ਼ੀਨਾਂ, ਪੱਖੇ ਪੁੱਖੇ ਚੱਲਣ, ਬਹੁਤ ਕੁਛ ਹੈ ਭਾਈ। ਬਾਕੀ ਸਾਹਿਬਜੋਤ ਦਿਖਾਈ ਜਾਊਗਾ ਕੱਲੀ ਕੱਲੀ ਚੀਜ਼।
ਚਾਚੇ ਵਾਲੀ ਮਸ਼ੀਨ ਦੀ ਸਾਨੂੰ ਨਹੀਂ ਸਮਝ ਆਉਂਦੀ।
ਹਾਂ, ਇਹ ਦਿਖਾਈ ਜਾਊਗਾ ਕੱਲੀ ਕੱਲੀ ਚੀਜ਼। ਚਲ, ਇੰਨਾ ਕੁ ਪਤਾ ਵੀ ਇੱਥੇ ਤੇ ਆਇਆ ਹੋਣਾ। ਇਹ ਤੂੰ ਜਿਹਾ।
ਇਹ ਡਰਦਾ ਆ।
ਅੱਛਾ, ਅੱਛਾ, ਇਹੀ ਹੈ ਵੈਕਿਊਮ। ਚਲੋ ਬਾਈ, ਚੱਲਦੇ ਆਂ। ਲਓ ਬਾਈ, ਇੱਥੇ ਤੋਂ ਖੇਤ ਚ ਆ ਗਿਆ ਤੇ ਨਿਸਰੇ ਜਿਹੜੀ ਆ ਪ੍ਰਧਾਨ ਜੀ ਤੋਂ 26 ਲਾਈ ਹੋਈ ਹੈ ਜਿਹੜੀ ਆ, ਦੇਖੋ ਸਾਰੇ ਨਿਸਰੇ ਨੇ, ਸਪਰੇਅ ਕਰਾਉਂਦੇ ਹੁਣ। ਪਾਣੀ ਪੂਰਾ ਭਰਿਆ ਖੜਿਆ ਖੇਤਾਂ 'ਚ, ਸਪਰੇਅ ਕਰਾਈਏ ਬਾਈ। 50-60% ਤਾਂ ਨਿਸਰੇ ਹੀ। ਮੌਸਮ ਠੰਡਾ, ਫਿਰ ਵੀ ਚਲੋ ਇਹਨੂੰ ਕਰਾ ਦਿੰਦੇ ਹਾਂ ਆਪਾਂ ਸਪਰੇਅ। ਇੱਕ ਟਿਲਟ ਆ, ਇੱਕ ਤੇਲੇ ਦੀ ਮਿਕਸ ਕਰਕੇ ਇਹਨੂੰ ਕਰਾ ਦਿੰਦੇ ਹਾਂ। ਬਾਕੀ ਕੱਖ ਕੰਡਾ ਹੈਗਾ ਵਿੱਚ, ਪਰ ਹੁਣ ਮੈਂ ਇਹ ਕਢਾਉਣਾ ਨਹੀਂ ਹੈਗਾ, ਕਿਉਂਕਿ ਸਾਰਾ ਫਿਰ ਟੁੱਟਣ ਲੱਗ ਜਾਂਦਾ, ਤਾਂ ਸਪਰੇਅ 'ਚ ਵੀ ਟੁੱਟੀ ਜਾਂਦਾ। ਤੇ ਹੁਣ ਇਹ ਇੱਕਣਾ ਹੀ ਆਪਣਾ ਜਿਹੜਾ ਹੈਗਾ, ਇਹਨੇ ਆਪੇ ਸੁੱਕ ਜਾਣਾ। ਬਸ ਹੁਣ ਕੋਈ ਡਰ ਨਹੀਂ, ਜੀਰੀ ਆਪਣੀ ਪਾਰ ਆ ਇਹ। ਇਹ ਪਨੀਰੀ ਕਰਕੇ ਹੋਇਆ ਬਾਈ, ਪਨੀਰੀ 'ਚ ਜਿਹੜਾ ਕੱਖ ਹੋ ਜਾਂਦਾ ਨਾ, ਉਹ ਬਈਆਂ ਨੇ ਇੱਕਣਾ ਹੀ ਲਾ ਤਿਆ, ਨਹੀਂ ਤੇ ਕੱਖ ਨਹੀਂ ਹੋਇਆ। ਆਮ ਜੰਮਿਆ ਬੰਨੇ ਕਾ ਇਹ ਲਾਇਆ ਹੋਇਆ ਕੱਖ ਹੈ ਜਿਹੜਾ ਪਨੀਰੀ ਦੇ ਵਿੱਚ ਹੁੰਦਾ। ਤੇ ਬਾਈ ਬੰਨ ਨੂੰ ਵੀ ਲੱਗੇ ਹੁਣ, ਦੇਖੋ ਬੰਨ ਐਨ ਉਹ ਪਿਆ, ਹੁਣ ਸਾਫ਼ ਕਰਨ ਲੱਗੇ ਮੈਂ ਪਿੱਛੇ, ਉਹ ਦੇਖੋ ਸਾਹਮਣੇ ਸਾਫ਼ ਹੋ ਗਿਆ ਤੇ ਇੱਕਣਾ ਸਾਫ਼ ਕਰਨ ਲੱਗੇ ਆ ਸਿਰੇ ਤੱਕ। ਬਾਕੀ ਹੁਣ ਮੰਡ 'ਚ ਲੱਗੇ ਆ ਬੰਦੇ ਇੱਕ ਦੋ ਕੱਖ ਜਿਹਾ ਕੱਢਣ, ਉਹ ਵੀ ਉਹਨਾਂ ਦੀ ਵੀ ਚਾਹ ਚੂਹ ਦੇ ਕੇ ਆਉਣਾ। ਤੇ ਫਿਰ ਰੋਪੜ ਵੀ ਕੰਮ ਆ ਇੱਕ, ਉੱਥੇ ਜਾ ਕੇ ਆਉਣਾ। ਬਾਕੀ ਉਹ ਸੈਲਰ ਤੇ ਆਪਾਂ ਉਹ ਉੱਥੇ ਸਾਹਮਣੇ ਸਾਹਿਬਜੋਤ ਦੇ ਆਹ ਸਾਹਮਣੇ ਹੀ ਆਪਣਾ 2 ਕਿੱਲਿਆਂ ਦੇ, 2, 2.5, 3 ਕਿੱਲਿਆਂ ਦਾ ਫਰਕ ਹੋਊਗਾ। ਬਾ ਆਪਣਾ ਸੈਲਰ ਆ ਇਹ ਇੱਥੇ ਨੇੜੇ ਹੀ। ਉਹ ਉੱਥੇ ਸਾਹਮਣੇ ਤੋਂ ਦਿਖਾਇਆ ਤਾ ਆਪਾਂ। ਚਲੋ ਬਾਈ, ਵਧੀਆ ਹੋ ਗਿਆ ਇਹ ਵੀ। ਹੁਣ ਇੱਕ ਇੱਧਰ ਨੂੰ ਨਾ ਮਤਲਬ ਕਿ ਰੌਣਕ ਜਿਹੀ ਲੱਗੀ ਰਹਿਣੀ ਹੈ ਖੇਤਾਂ 'ਚ ਵੀ। ਆਹ ਟਾਈਮ ਹੁਣ ਇੱਥੇ ਜਦੋਂ ਸੈਲਰ ਚੱਲ ਪਿਆ, ਹਲੇ ਕੰਮ ਚੱਲ ਰਿਹਾ, ਹੁਣ ਵੀ ਪੂਰਾ ਹੋਇਆ। ਇੱਧਰ ਮਤਲਬ ਕਿ ਡਰ ਨਹੀਂ ਹੈਗਾ, ਜਿਵੇਂ ਚੋਰੀਆਂ ਚੂਰੀਆਂ ਹੁੰਦੀਆਂ, ਹੁਣ ਇੱਧਰ ਨੂੰ ਕੋਈ ਉਹ ਨਹੀਂ ਹੈਗਾ। ਇੱਥੇ ਸੈਲਰ ਤੇ ਬੰਦੇ ਪੱਕੇ ਰਹਿੰਦੇ ਹੀ ਆ, ਨਹੀਂ ਤੇ ਮੋਟਰਾਂ ਮੋਟਰਾਂ ਦਾ ਬੜਾ ਚੱਕਰ ਪੈਂਦਾ ਤਾ ਬਾਈ, ਜਿੱਥੇ ਚੋਰੀਆਂ ਚੂਰੀਆਂ ਹੁੰਦੀਆਂ ਆਲੇ ਦੁਆਲੇ, ਉੱਧਰ ਬੱਲੇ ਪਾਸੇ ਹੋਰ ਬਹੁਤ ਹੋਈਆਂ, ਤੇ ਇੱਥੇ ਇਹਨਾਂ ਕਰਕੇ ਬਚਾਅ ਹੋ ਗਿਆ। ਨਹੀਂ ਤੇ ਇੱਧਰ ਦਾ ਸੌਖਾ ਕੰਮ ਆ, ਕੋਈ ਨਹੀਂ ਇੱਧਰ ਨੂੰ ਆਉਂਦਾ ਤਾ ਬਾਈ। ਲਾਸਟ 'ਚ ਮੋਟਰ ਇੱਧਰ ਆਈ ਦੀ ਤੀ ਤੇ ਇੱਥੇ ਰਸਤਾ ਖਤਮ ਹੋ ਜਾਂਦਾ। ਬਾਕੀ ਆਪਣੀ ਆ ਗਈ ਤੀ ਇੱਧਰ। ਬੰਦਾ ਜੋ ਕੁਛ ਮਰਜ਼ੀ ਖੋਲ ਖੋਲ ਲੈ ਜਾਵੇ। ਇੱਕ ਵਾਰ ਗੁਰਪ੍ਰੀਤ ਨਾਲ ਦੀ ਮੋਟਰ ਚੋਰੀ ਹੋਈ ਤੀ ਇੱਥੇ, ਪੈਪ ਇੱਕਣੇ ਲੱਗਿਆ ਵਾ ਰਹਿ ਗਿਆ ਤਾ ਉੱਪਰ ਤੇ ਮੋਟਰ ਕੱਢ ਲੈ ਗਏ ਤੇ ਵਿੱਚੋਂ।
ਲਓ ਬਾਈ, ਆਹ ਬੂਟਿਆਂ ਦੀ ਲਾਈਨ ਰੁਕ ਗਈ ਤੀ ਬਾਈ। ਇਹ ਮੂਹਰੇ ਇੱਧਰਲੇ ਦੋ ਲਾਈਨਾਂ ਜੇ ਹੋਰ ਤਰ੍ਹਾਂ ਹੋ ਗਈ ਤੇ ਡੁੰਡ ਜੇ ਹੋਏ। ਦੇਖੋ ਉੱਪਰ ਉਹ ਬੂਟੇ ਦੇਖੋ ਕਿੰਨੇ ਵਧੀਆ ਉੱਪਰਲੀ ਸਾਈਡ ਤੇ ਹੋਏ ਵੇ ਆ। ਤੇ ਇਹ ਰੁਕ ਜੇ ਗਏ ਤੇ ਹੁਣ ਮੀਂਹ ਪਏ ਤੇ ਫੇਰ ਸੈੱਟ ਹੋ ਗਏ। ਜੀਰੀਆਂ ਬਾਈ ਵਧੀਆ ਹੋ ਗਈਆਂ ਮੀਂਹ ਤੇ ਬਾਅਦ, ਰੰਗੇ ਹੋਰ। ਹੁਣ ਦੇਖੋ ਮੋਟਰਾਂ ਸਾਰੀਆਂ ਖੜੀਆਂ ਬਾਈ, ਪਾਵਰ ਆਈ ਹੋਈ ਆ, ਮੋਟਰਾਂ ਸਾਰੀਆਂ ਦੇ ਬੰਦ ਪਈਆਂ। ਇੰਨਾ ਫਰਕ ਆ ਮੀਂਹ ਦਾ, ਮੁੜ ਕੇ ਖੇਤ ਪਾਣੀ ਪੀਣੋਂ ਹਟ ਜਾਂਦੇ ਆ। ਜੀਰੀਆਂ ਵੈਸੇ ਬਾਈ ਹਾਲੇ ਤੱਕ ਸਾਰਿਆਂ ਦੀ ਠੀਕ ਆ, ਵਧੀਆ ਹੋ ਗਈਆਂ ਜੀਰੀਆਂ ਤਾਂ ਵੈਸੇ। ਤੇ ਬਾਕੀ ਹੁਣ ਜਾ ਕੇ ਇੱਕ ਦੋ ਮੂਰਖੀ ਵੀ ਲੈ ਕੇ ਆਉਣਾ, ਕਿਉਂ ਸੰਗਲ ਪਾਇਆ ਹੋਇਆ ਮੈਂਸ ਨੂੰ, ਜਿਹੜੀ ਮਲਕੀਤ ਬਾਈ ਨੇ ਦਿੱਤੀ ਆ, ਉਹਨੂੰ ਇੱਕ ਮੂਰਖੀ ਪਾਉਂਗਾ, ਨਲਾ ਧੋ ਕੇ ਤੀਏ ਪਹਿਰ ਫਿਰ ਤੇਲ ਤੂਲ ਲਾ ਕੇ ਐਨ ਵਧੀਆ। ਚਲ ਚਾਹੇ ਪਿੰਡ 'ਚ ਜਾਣੀ ਆ, ਵਪਾਰੀਆਂ ਵਾਲਾ ਤਾਂ ਕੰਮ ਹੈ ਨਹੀਂ, ਵਪਾਰੀ ਤਾਂ ਪਹਿਲਾਂ ਹੀ ਸਜਾ ਸਜੂ ਕੇ ਰੱਖਦੇ ਆ। ਮੇਰੀ ਤਾਂ ਬਾਈ ਉੱਕਣੇ ਜਿਵੇਂ ਖਗੇ ਤੇ ਉੱਕਣੇ ਹੀ ਆ, ਪਰ ਹੁਣ ਜਦ ਉਹਨੂੰ ਘਰ ਲੈ ਕੇ ਜਾਣਾ, ਜਦ ਤਾਂ ਐਨ ਵਧੀਆ ਨਲਾ ਧੋ ਕੇ ਉਹਨੂੰ ਸਿੰਗਾਂ ਸੁੰਗਾਂ ਨੂੰ ਤੇਲ ਲਾ ਕੇ ਮੂਰਖੀ ਬਦਲ ਕੇ ਦਊਂਗਾ। ਤੇ ਉਹ ਲਿਆ ਕੇ ਆਵਾਂ ਮੂਰਖੀ, ਤੇ ਰੋਪੜ ਇੱਕ ਕੰਮ ਹੈ, ਤੇ ਸ਼ਾਮ ਨੂੰ ਫਿਰ ਦਿਖਾਉਂਦਾ ਤੁਹਾਨੂੰ। ਤੁਸੀਂ ਹੁਣ ਵੀ ਮੈਂਸ ਦੀ ਲੁੱਕ ਦੇਖੀ ਹੈ, ਤੇ ਸ਼ਾਮ ਨੂੰ ਫਿਰ ਮਤਲਬ ਕਿ ਜੇ ਤੇਲ ਤੂਲ ਲਾ ਕੇ ਹੋਰ ਕਰਦਾ, ਜਿਵੇਂ ਮਰਜ਼ੀ ਹੋਰ ਮਾੜਾ ਮੋਟਾ ਵਧਾ ਲੈਂਦਾ, ਪਰ ਆਪਣਾ ਇਹ ਕੰਮ ਨਹੀਂ ਹੈਗਾ। ਬਾਈ ਲੈ ਕੇ ਗਿਆ, ਕੋਈ ਗੱਲ ਨਹੀਂ, ਘਰ ਦੇ ਵਿੱਚੇ ਗਈ ਆ ਵਧੀਆ। ਨਾਲੇ ਬਾਈ ਨੂੰ ਪਤਾ ਇੱਕ ਝੋਟੀ ਪਹਿਲਾਂ ਗਈ ਹੋਈ ਆ ਵੀ ਕਿਵੇਂ ਦੇ ਡੰਗਰ ਆ, ਵੀ ਡੰਗਰ ਬਾਈ ਆਪਣੇ ਕੋਈ ਵੀ ਹੈਗਾ ਏ ਵੀ ਸੀਲ ਬਹੁਤ ਆ। ਇਹ ਤਾਂ ਇੱਕ ਤਾਂ ਬੰਦੇ ਨਹੀਂ ਰਹਿੰਦੇ ਬਾਈ, ਇਕੱਲਾ ਬੰਦਾ ਕਿਆ ਕਿਆ ਕਰੀ ਜਾਵੇ। ਹੁਣ ਦੇਖੋ ਭਈਆ ਚਲੇ ਗਏ ਤਾਂ ਆਪਣਾ ਹੁਣ ਹਾਲੇ ਹੋਰ ਕੰਮ ਨਹੀਂ ਹੈਗਾ ਜੀਰੀ ਜੂਰੀਆਂ ਦਾ, ਤਾਂ ਕਰਕੇ ਡੰਗਰਾਂ ਦਾ ਕਰੀ ਜਾਂਦਾ, ਨਹੀਂ ਤੇ ਔਖਾ ਹੋ ਜਾਂਦਾ। ਹੁਣ ਆਪਣਾ ਰਿਪੇਅਰ ਵੀ ਕਰਨੀ ਆ ਮਸ਼ੀਨ ਦੀ, ਫਿਰ ਉਹ ਖੁੱਲ ਜਾਣੀ, ਫਿਰ ਔਖਾ ਹੋ ਜਾਂਦਾ। ਇਸ ਕਰਕੇ ਹੁਣ ਡੰਗਰ ਤਿੰਨ ਚਾਰ ਹੀ ਰੱਖਣੇ ਆਪਣੇ ਬਸ, ਬੰਦਾ ਜਿਵੇਂ ਮਰਜ਼ੀ ਕਰ ਸਕਦਾ ਹੈ। ਨਹੀਂ ਤੇ ਜੇ ਭਈਆ ਰੱਖੇ ਨਾ ਤਾਂ ਉਹ ਵੀ ਕਰਨ ਲੱਗ ਜਾਂਦਾ, ਮੈਂ ਡੰਗਰਾਂ ਦਾ ਕਰਾਂ ਕਿ ਖੇਤੀ ਦਾ ਕਰਾਂ। ਨਾਲੇ ਬਲਕਿ ਡੰਗਰਾਂ ਦਾ ਇੰਨਾ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਘੰਟਾ ਕੁ ਲੱਗਦਾ, ਡੇਢ ਕੱਖਾਂ ਲਿਆਉਣੇ ਨੂੰ, ਉਹ ਤੋਂ ਬਾਅਦ ਘੰਟਾ ਡੇਢ ਘੰਟਾ ਸਵੇਰੇ, ਘੰਟਾ ਡੇਢ ਕੁ ਘੰਟਾ ਦੋ ਸ਼ਾਮ ਨੂੰ ਲਾ ਲਓ, ਕਿਉਂ ਨਾਲ ਹੋ ਕੇ ਚਵਾ ਤਾਂ ਮੈਂ ਹੀ ਦਿੰਦਾ ਤਾ, ਬਾਕੀ ਕੱਖ ਪਾਣੇ ਉਹ ਕਰਨੇ, ਬਹੁਤ 'ਚ ਨਿਬੜ ਜਾਂਦਾ ਹੈ। ਮਤਲਬ ਕਿ 4-5 ਘੰਟੇ 'ਚ ਪੂਰਾ ਵਧੀਆ ਕੰਮ ਨਿਬੜ ਜਾਂਦਾ ਜੇ ਬੰਦਾ ਵਧੀਆ ਉਹਦੇ ਨਾਲ ਕਰੇ। ਪਰ ਹੁਣ ਮੈਂ ਕਿੱਧਰ ਕਿੱਧਰ, ਇਕੱਲਾ ਬੰਦਾ ਕਿੱਧਰ ਕਿੱਧਰ ਕਰੀ ਜਾਵਾਂ, ਇਸ ਕਰਕੇ ਥੋੜ੍ਹੇ ਡੰਗਰ ਹੁਣ ਘਟਾ ਦੇਣੇ। ਡੰਗਰਾਂ ਦਾ ਕੰਮ ਔਖਾ ਹੈ, ਬਾਕੀ ਕੰਮ ਤਾਂ ਚਲੋ ਦਿਹਾੜੀ ਪਰ ਕਰਾ ਲਓ ਬੰਦੇ ਨੂੰ, ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਓ। ਡੰਗਰਾਂ ਦਾ ਹਰ ਟਾਈਮ ਕੋਲ ਹੈ, ਹੁਣ ਜਾਣਾ ਆਉਣਾ ਬੜਾ ਔਖਾ ਹੋਇਆ ਹੋਇਆ ਬਾਈ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਹੁਣ ਕਿਸੇ ਹੋਰ ਵੀਡੀਓ 'ਚ।